ਪਿਆਰੇ ਕਿਸਾਨ ਵੀਰੋ, ਮੈਂ ਨਵਦੀਪ ਕੌਰ ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, ਜਿਸ ਦੇ ਵਿੱਚ ਅਸੀਂ ਖੇਤੀਬਾੜੀ ਨਾਲ ਜੁੜੀ ਜਾਣਕਾਰੀ ਤੁਹਾਡੇ ਤੱਕ ਮੁਹੱਈਆ ਕਰਵਾਉਂਦੇ ਹਾਂ ਤਾਂ ਕਿ ਇਸ ਕਿੱਤੇ ਨਾਲ ਜੁੜ ਕੇ ਤੁਹਾਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਆਓ ਹਰ ਵਾਰ ਦੀ ਤਰ੍ਹਾਂ ਪ੍ਰੋਗਰਾਮ ਦੇ ਪਹਿਲੇ ਹਿੱਸੇ ਦੀ ਸ਼ੁਰੂਆਤ ਕਰਦੇ ਹਾਂ ਖੇਤੀ ਲਈ ਜ਼ਰੂਰੀ ਸੂਚਨਾ ਤੇ ਸੁਝਾਅ ਦੇ ਨਾਲ।
ਮੈਂ ਹਾਂ ਡਾਕਟਰ ਦਮਨਦੀਪ ਸਿੰਘ, ਬਾਗਬਾਨੀ ਵਿਕਾਸ ਅਫਸਰ, ਬਾਗਬਾਨੀ ਵਿਭਾਗ ਪੰਜਾਬ, ਲੈ ਕੇ ਹਾਜ਼ਰ ਹਾਂ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਕਿਸਾਨ ਵੀਰੋ, ਜਿਵੇਂ ਕਿ ਬਰਸਾਤ ਦਾ ਮੌਸਮ ਚੱਲ ਰਿਹਾ ਹੈ, ਆਪਾਂ ਬਾਗਾਂ ਦੇ ਵਿੱਚ ਕਿਤੇ ਵੀ ਵੱਧ ਪਾਣੀ ਖੜ੍ਹਾ ਨਾ ਹੋਣ ਦਈਏ ਤਾਂ ਜੋ ਗਾਲੇ ਤੋਂ ਬਚਿਆ ਜਾ ਸਕੇ। ਜਿਹੜੇ ਕਿਸਾਨ ਵੀਰ ਨਵੇਂ ਬਾਗ ਲਗਾ ਰਹੇ ਨੇ, ਜ਼ਰੂਰੀ ਹੈ ਕਿ ਟੋਏ ਦੇ ਵਿੱਚ ਬੂਟਾ ਲਾਉਣ ਤੋਂ ਪਹਿਲਾਂ ਪੰਦਰਾਂ ਐਮ ਐਲ ਕਲੋਰਪਾਇਰੀਫਾਸ ਨਾਂ ਦੀ ਦਵਾਈ ਜਿਹੜੀ ਹੈ ਪ੍ਰਤੀ ਟੋਏ ਦੇ ਹਿਸਾਬ ਦੇ ਨਾਲ ਆਪਾਂ ਪਾ ਦਈਏ ਤਾਂ ਜੋ ਨਵੇਂ ਬੂਟਿਆਂ ਦਾ ਸਿਉਂਕ ਤੋਂ ਬਚਾਅ ਕੀਤਾ ਜਾ ਸਕੇ। ਅਮਰੂਦਾਂ ਦੇ ਬਾਗ ਲੱਗੇ ਹੋਏ ਨੇ, ਉਹਨਾਂ ਦੇ ਵਿੱਚ ਅਮਰੂਦਾਂ ਦੀ ਤੁੜਾਈ ਚੱਲ ਰਹੀ ਹੈ। ਵੱਧ ਮੁਨਾਫਾ ਖੱਟਣ ਲਈ ਜ਼ਰੂਰੀ ਹੈ ਕਿ ਤੋੜੇ ਹੋਏ ਅਮਰੂਦ ਦੀ ਆਪਾਂ ਦਰਜਾਬੰਦੀ ਕਰਕੇ, ਗ੍ਰੇਡ ਕਰਕੇ C F B corrugated fibre boxes, ਜਿਹੜੇ ਕਿ ਗੱਤੇ ਦੇ ਡੱਬੇ ਨੇ, ਚਾਰ ਤੋਂ ਦਸ ਕਿੱਲੋ ਦੇ ਹਿਸਾਬ ਦੇ ਨਾਲ ਆਪਾਂ ਉਹਨਾਂ ਦੇ ਵਿੱਚ ਡੱਬਾ ਬੰਦ ਕਰਕੇ ਮੰਡੀ ਦੇ ਵਿੱਚ ਲਿਜਾ ਸਕਦੇ ਹਾਂ। ਜਿਹੜੇ ਕਿਸਾਨ ਵੀਰਾਂ ਨੇ ਪੁਰਾਣੇ ਬਾਗ ਲਗਾਏ ਹੋਏ ਨੇ, ਉਹਨਾਂ ਦੇ ਵਿੱਚ ਇਸ ਵੇਲੇ ਤੱਕ ਕੋਈ ਬੂਟੇ ਮਰ ਗਏ ਜਾਂ ਸੁੱਕ ਗਏ ਅਤੇ ਨਾਗੇ ਪੈ ਚੁੱਕੇ ਨੇ। ਇਹ ਢੁਕਵਾਂ ਸਮਾਂ ਹੈ ਕਿ ਆਪਾਂ ਉਹੀ ਕਿਸਮ ਦੇ ਨਵੇਂ ਬੂਟੇ ਨਰਸਰੀ ਤੋਂ ਲੈ ਕੇ ਨਾਗੇ ਜਿਹੜੇ ਆਪਣੇ ਬਾਗਾਂ ਦੇ ਵਿੱਚ ਭਰ ਲਈਏ ਤਾਂ ਜੋ ਬਾਗ ਜਿਹੜਾ ਆਪਣਾ ਪੂਰਾ ਝਾੜ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਦੇ ਸਕੇ। ਇਸ ਬਰਸਾਤ ਦੇ ਮੌਸਮ ਦੇ ਵਿੱਚ ਦੇਖਿਆ ਗਿਆ ਹੈ ਕਿ ਬਹੁਤ ਸਾਰੇ ਨਦੀਨ ਜਿਹੜੇ ਬਾਗਾਂ ਦੇ ਵਿੱਚ ਪੈਦਾ ਹੋ ਜਾਂਦੇ ਨੇ। ਉਹਦੇ ਲਈ ਲੋੜ ਹੈ ਕਿ ਆਪਾਂ ਲਗਾਤਾਰ ਜਾਂ ਆਪਣੀ ਵਹਾਈ ਕਰਕੇ ਜਾਂ ਗੋਡੀ ਕਰਕੇ ਇਹ ਨਦੀਨਾਂ ਦਾ ਖਾਤਮਾ ਬਾਗਾਂ ਦੇ ਵਿੱਚ ਕਰਦੇ ਰਹੀਏ, ਕਿਉਂਕਿ ਜੇ ਇਹ ਨਦੀਨ ਵਧਣਗੇ ਤਾਂ ਜਿਹੜੀ ਖੁਰਾਕ ਅਸੀਂ ਆਪਣੇ ਫਲਦਾਰ ਬੂਟਿਆਂ ਲਈ ਪਾਈ ਹੈ, ਉਹ ਖੁਰਾਕ ਪਾਣੀ ਸਾਰਾ ਇਹ ਨਦੀਨ ਚੱਕ ਲੈਣਗੇ ਅਤੇ ਆਪਣੇ ਫਲਦਾਰ ਬੂਟਿਆਂ ਨੂੰ ਖੁਰਾਕ ਘੱਟ ਮਿਲੇਗੀ। ਹੁਣ ਆਪਾਂ ਮੂਲੀ, ਗਾਜਰ, ਸ਼ਲਗਮ ਦੀ ਫਸਲ ਜਿਹੜੀ ਲਾ ਸਕਦੇ ਹਾਂ। ਪੰਦਰਾਂ ਤੋਂ ਤੀਹ ਗ੍ਰਾਮ ਗਾਜਰ ਜਾਂ ਮੂਲੀ ਦਾ ਬੀਜ ਪ੍ਰਤੀ ਮਰਲਾ ਪਾਓ ਜਾਂ ਤੇਰਾਂ ਗ੍ਰਾਮ ਬੀਜ ਸ਼ਲਗਮ ਦਾ ਜਿਹੜਾ ਪ੍ਰਤੀ ਮਰਲਾ ਉਹਦੀ ਬਿਜਾਈ ਕੀਤੀ ਜਾ ਸਕਦੀ ਹੈ। ਇਹਨਾਂ ਫਸਲਾਂ ਦੀ ਬਿਜਾਈ ਜਿਹੜੀ ਹੈ ਪਝੱਤਰ ਸੈਂਟੀਮੀਟਰ ਦੇ ਵਕਫੇ 'ਤੇ ਜਿਹੜੀਆਂ ਕਤਾਰਾਂ ਨੇ ਉਹਨਾਂ ਦੇ ਵਿੱਚ ਕਰਨੀ ਹੈ ਵੱਟਾਂ ਦੇ ਉੱਪਰ।
ਔਰ ਜਿਹੜੀ ਮੂਲੀ ਹੈ ਉਹਦੇ ਵਿੱਚ ਪੂਸ ਪੂਸਾ ਚੇਤਕੀ ਕਿਸਮ ਦੀ ਬਿਜਾਈ, ਗਾਜਰ ਦੇ ਵਿੱਚ ਪੰਜਾਬ ਕੈਰਟ ਰੈੱਡ ਜਾਂ ਬਲੈਕ ਬਿਊਟੀ ਦੀ ਬਿਜਾਈ, ਸ਼ਲਗਮ ਦੀਆਂ ਦੇਸੀ ਕਿਸਮਾਂ ਦੀ ਬਿਜਾਈ ਇਸ ਸਮੇਂ ਆਪਾਂ ਕਰ ਸਕਦੇ ਹਾਂ। ਕੌੜੀ ਮਿਰਚ ਵਿੱਚ ਗੱਲ ਕਰੀਏ ਤਾਂ ਇਸ ਮੌਸਮ ਦੇ ਵਿੱਚ ਖਤਰਾ ਰਹਿੰਦਾ ਕਿ ਫਲਾਂ ਦਾ ਜਿਹੜਾ ਗਾਲਾ ਆਉਣ ਦਾ ਚਾਂਸ ਹੁੰਦਾ, ਫਲ ਸੜ ਜਾਂਦੇ ਨੇ। ਉਹਦੇ ਵਾਸਤੇ ਲੋੜ ਹੈ ਕਿ ਤਿੰਨ ਗ੍ਰਾਮ ਜਿਹੜੀ ਆਪਾਂ ਦਵਾਈ ਬਲਾਈਟੌਕਸ ਜਾਂ ਫਿਰ ਇੰਡੋਫਿਲ ਐਮ ਪੰਤਾਲੀ ਪ੍ਰਤੀ ਲੀਟਰ ਪਾਣੀ ਦੇ ਵਿੱਚ ਪਾ ਕੇ ਉਹਦਾ ਸਪਰੇਅ ਕਰਦੇ ਰਹੀਏ। ਇਸੇ ਤਰ੍ਹਾਂ ਕਿਸਾਨ ਵੀਰੋ, ਇਸ ਮੌਸਮ ਦੇ ਵਿੱਚ ਜੰਗਲਾਤ ਵਾਲੇ ਪੌਦੇ ਵੀ ਬੜੇ ਬਖੂਬ ਲਗਾਏ ਜਾ ਸਕਦੇ ਨੇ, ਜਿਹਦੇ ਵਿੱਚ ਆਪਾਂ ਡੇਕ, ਨਿੰਮ, ਸਫੈਦਾ ਆਦਿ ਬੂਟੇ ਜਿਹੜੇ ਆ ਆਪਾਂ ਵਿੰਡ ਬ੍ਰੇਕ ਦੇ ਤੌਰ 'ਤੇ ਜਾਂ ਆਪਾਂ ਪ੍ਰੋਪਰ ਜੇ ਆਪਾਂ ਪੂਰਾ ਲਗਾਉਣੇ ਨੇ ਪੌਦੇ ਤਾਂ ਇਹ ਆਪਣੇ ਖੇਤ ਦੇ ਵਿੱਚ ਲਗਾ ਸਕਦੇ ਨੇ। ਸੋ ਕਿਸਾਨ ਵੀਰੋ, ਇਹ ਸਨ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਧੰਨਵਾਦ।
ਪਿਆਰੇ ਕਿਸਾਨ ਵੀਰੋ, ਅੱਜ ਦਾ ਸਾਡਾ ਵਿਸ਼ਾ ਹੈ ਕਿਸਾਨ ਉਤਪਾਦਕ ਸੰਗਠਨ, ਬਣਤਰ ਅਤੇ ਵਿਕਾਸ। ਇਸ ਵਿਸ਼ੇ ਦੇ ਉੱਤੇ ਜਾਣਕਾਰੀ ਦਿੱਤੀ ਹੈ ਡਾਕਟਰ ਖੁਸ਼ਦੀਪ ਧਰਨੀ, ਜੋ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਬਤੌਰ ਵਿਗਿਆਨੀ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਇਹਨਾਂ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਆਓ ਦੇਖਦੇ ਹਾਂ।
ਕਿਸਾਨ ਉਤਪਾਦਕ ਸੰਗਠਨ ਦੀ ਬਣਤਰ ਅਤੇ ਵਿਕਾਸ, ਇਸ ਵਿਸ਼ੇ ਤੇ ਜਾਣਕਾਰੀ ਦੇਣ ਲਈ ਮੇਰੇ ਨਾਲ ਖੜੇ ਨੇ ਡਾਕਟਰ ਖੁਸ਼ਦੀਪ ਧਰਨੀ ਜੀ, ਜਿਹੜੇ ਪ੍ਰੋਫੈਸਰ ਨੇ ਸਕੂਲ ਆਫ ਬਿਜ਼ਨਸ ਸਟੱਡੀਜ਼ ਇਹਨਾਂ ਦਾ ਡਿਪਾਰਟਮੈਂਟ ਹੈ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ। ਧਰਨੀ ਸਾਹਿਬ, ਗੱਲ ਇਹ ਆ ਵੀ ਜੇ ਆਪਾਂ ਗੱਲ ਕਰੀਏ ਐਫ ਪੀ ਓ ਦੀ ਜਾਂ ਕਿਸਾਨ ਉਤਪਾਦਕ ਸੰਗਠਨ ਦੀ, ਇਹ ਤੋਂ ਭਾਵ ਕੀ ਆ, ਇਹਦੀ ਐਫ ਪੀ ਓ ਜਾਣੀ ਇਹਦੀ ਧਾਰਨਾ ਕੀ ਹੈ, ਥੋੜ੍ਹਾ ਜਿਹਾ ਇਹਦੇ ਸੰਬੰਧੀ ਸਾਨੂੰ ਪਹਿਲਾਂ ਜਾਣਕਾਰੀ ਦਿਓ ਕਿ ਇਹ ਕੀ ਹੈ।
ਜਦੋਂ ਅਸੀਂ ਖੇਤੀ ਦੇ ਵਿੱਚ ਦਰਪੇਸ਼ ਮੁਸ਼ਕਲਾਂ ਦੀ ਗੱਲ ਕਰਦੇ ਹਾਂ ਤਾਂ ਉਹਦੇ 'ਚ ਇੱਕ ਵੱਡੀ ਸਾਡੇ ਸਾਹਮਣੇ ਇੱਕ ਚੈਲੰਜ ਹੈ ਕਿ ਅਸੀਂ ਜਿਹੜੇ ਕਿਸਾਨ ਨੇ ਉਹਨਾਂ ਦੀ ਆਮਦਨ ਦੇ ਵਿੱਚ ਕਿਵੇਂ ਇਜ਼ਾਫਾ ਕਰ ਸਕਦੇ ਹਾਂ।
ਜੀ।
ਤੇ ਜੇ ਆਪਾਂ ਕਿਸਾਨਾਂ ਦੀ ਆਮਦਨ ਦੇ ਵਿੱਚ ਇਜ਼ਾਫਾ ਕਰਨਾ ਹੈ ਤਾਂ ਉਹਨਾਂ ਨੂੰ ਸਿੱਧੇ ਤੌਰ ਤੇ ਮੰਡੀ ਨਾਲ ਜੋੜਨਾ ਪਏਗਾ, ਕਿਉਂਕਿ ਜਿੰਨਾ ਚਿਰ ਅਸੀਂ ਅੰਤਮ ਖਪਤਕਾਰ ਨਾਲ ਸਿੱਧੇ ਤੌਰ ਤੇ ਨਹੀਂ ਜੁੜਦੇ, ਜਿਹੜੇ ਵਿੱਚ ਵਿਚੌਲੀਏ ਨੇ ਉਹਨਾਂ ਨੂੰ ਆਪਾਂ ਪਰਾਂ ਨਹੀਂ ਕਰਦੇ, ਓਨਾ ਚਿਰ ਸਾਨੂੰ ਜਿਹੜੀ ਆਪਣੇ ਉਤਪਾਦ ਨੇ ਉਹਨਾਂ ਦਾ ਸਹੀ ਮੁੱਲ ਨਹੀਂ ਮਿਲ ਸਕਦਾ।
ਹਾਂਜੀ। ਜੀ।
ਤੇ ਗੱਲ ਇਹ ਵੀ ਹੈ ਕਿ ਜਦੋਂ ਅਸੀਂ ਮੰਡੀ ਦੇ ਵਿੱਚ ਜਾਂਦੇ ਹਾਂ ਤਾਂ ਮੰਡੀ ਦੇ ਵਿਚਲਾ ਮੁਕਾਬਲਾ ਉਹ ਇੱਕ ਵੱਡੀ ਸੱਚਾਈ ਹੈ। ਤੇ ਕਈ ਵਾਰ ਕੀ ਹੁੰਦਾ, ਇੱਕ ਆਮ ਜਾਂ ਇਕੱਲੇ ਕਿਸਾਨ ਦੇ ਵਿੱਚ ਇੰਨੀ ਸਮਰੱਥਾ ਨਹੀਂ ਹੁੰਦੀ ਕਿ ਮੰਡੀ ਵਿਚਲੇ ਮੁਕਾਬਲਾ ਹੈ ਉਹਦਾ ਉਹ ਸਾਹਮਣਾ ਕਰ ਸਕੇ। ਤਾਂ ਇੱਕ ਜਿਹੜੇ ਸਾਡੇ ਖੋਜਕਾਰ ਨੇ ਉਹ ਹੱਲ ਕੀ ਕੱਢਿਆ ਉਹਨਾਂ ਨੇ ਕਿ ਜੇਕਰ ਅਸੀਂ ਇੱਕ ਸਮੂਹ ਦੇ ਤੌਰ ਤੇ ਕੰਮ ਕਰੀਏ, ਰਲ ਕੇ ਕੰਮ ਕਰੀਏ, ਤਾਂ ਜਿਹੜੇ ਸਾਡੇ ਸੰਸਾਧਨ ਨੇ, ਸਾਡੀ ਸਮਰੱਥਾ ਹੈ, ਉਹ ਜੁੜ ਜਾਂਦੀ ਹੈ। ਜਿਵੇਂ ਆਪਾਂ ਕਹਿੰਦੇ ਵੀ ਇੱਕ ਤੇ ਇੱਕ ਗਿਆਰਾਂ ਹੁੰਦੇ ਨੇ, ਤਾਂ ਜਦੋਂ ਸਾਡੇ ਸੰਸਾਧਨ, ਸਾਡੀ ਸਮਰੱਥਾ ਜੁੜ ਜਾਂਦੀ ਹੈ, ਤਾਂ ਅਸੀਂ ਜਿਹੜੀ ਮੰਡੀ ਦੇ ਵਿੱਚ ਜਿਹੜੀਆਂ ਵੱਡੀਆਂ ਕੰਪਨੀਆਂ ਨੇ ਉਹਨਾਂ ਨਾਲ ਵੀ ਮੱਥਾ ਲਾ ਸਕਦੇ ਹਾਂ।
ਹੂੰ
ਤੇ ਜੇ ਅਸੀਂ ਮੰਡੀ ਤੱਕ ਸਿੱਧੇ ਤੌਰ ਤੇ ਪਹੁੰਚ ਕਰਨੀ ਹੈ, ਤਾਂ ਸਾਨੂੰ ਇੱਕ ਸਮੂਹ ਦੇ ਵਿੱਚ, ਜਿਹਨੂੰ ਆਪਾਂ ਕਹਿੰਦੇ ਨੇ ਕਿ ਕਿਸਾਨ ਉਤਪਾਦਕ ਸੰਗਠਨ, ਜਿਹੜਾ ਕਿਸਾਨਾਂ ਵੱਲੋਂ ਹੀ ਬਣਾਇਆ ਜਾਂਦਾ ਹੈ ਤੇ ਉਹ ਆਪਣੇ ਮੈਂਬਰਾਂ ਦੀ ਬਿਹਤਰੀ ਲਈ ਕੰਮ ਕਰਦਾ ਹੈ। ਤਾਂ ਜਿਹੜੀ ਧਾਰਨਾ ਇਹਦੀ ਇਹੀ ਹੈ ਕਿ ਅਸੀਂ ਇਕੱਠੇ ਰਲ ਕੇ ਸਿੱਧੇ ਤੌਰ ਤੇ ਮੰਡੀ ਤੱਕ ਪਹੁੰਚ ਕਰੀਏ, ਤਾਂ ਕਿ ਜਿਹੜੀਆਂ ਸਾਡੀ ਖੇਤੀ ਜਿੰਸਾਂ ਜਾਂ ਉਤਪਾਦ ਹੈ ਉਹਦਾ ਆਪਾਂ ਨੂੰ ਵਧੀਆ ਮੁੱਲ ਮਿਲ ਸਕੇ।
ਡਾਕਟਰ ਸਾਹਿਬ, ਐਫ ਪੀ ਓ ਜਿਹੜੀਆਂ ਹੁੰਦੀਆਂ ਨੇ, ਇਹਨਾਂ ਦੀ ਪ੍ਰਮੁੱਖ ਜਿਹੜੀਆਂ ਵਿਸ਼ੇਸ਼ਤਾਵਾਂ ਕੀ ਨੇ, ਥੋੜ੍ਹਾ ਜਿਹਾ ਇਹ ਵੀ ਸਾਨੂੰ ਜ਼ਰੂਰ ਦੱਸੋ।
ਜਦੋਂ ਆਪਾਂ ਐਫ ਪੀ ਓ ਦੀ ਗੱਲ ਕਰਦੇ ਹਾਂ, ਸਭ ਤੋਂ ਪਹਿਲੀ ਗੱਲ ਹੈ ਕਿ ਇੱਕ ਰਜਿਸਟਰਡ ਕਾਨੂੰਨੀ ਇਕਾਈ ਹੁੰਦੀ ਹੈ ਜਿਹੜੇ ਕਿ ਕਿਸਾਨਾਂ ਵੱਲੋਂ ਬਣਾਈ ਜਾਂਦੀ ਹੈ, ਕਿਸਾਨਾਂ ਵੱਲੋਂ ਚਲਾਈ ਜਾਂਦੀ ਹੈ ਅਤੇ ਕਿਸਾਨਾਂ ਦੇ ਫਾਇਦੇ ਲਈ ਕੰਮ ਕਰਦੀ ਹੈ।
ਹੂੰ ਜੀ।
ਤਾਂ ਜਦੋਂ ਇਹਦਾ ਫਾਇਦਾ ਕੀ ਹੁੰਦਾ ਹੈ ਕਿ ਇਹਨੂੰ ਚਲਾਉਣਾ ਵੀ ਕਿਸਾਨਾਂ ਨੇ, ਤਾਂ ਉਹਦਾ ਇਹਨਾਂ ਤੇ ਪੂਰਾ ਕੰਟਰੋਲ ਹੁੰਦਾ ਹੈ। ਕੰਟਰੋਲ ਕਾਰਨ ਉਹ ਆਪਣੇ ਹਿਸਾਬ ਨਾਲ, ਆਪਣੀ ਮਰਜ਼ੀ ਨਾਲ ਮੰਡੀ ਤੱਕ ਪਹੁੰਚ ਕਰ ਸਕਦੇ ਨੇ, ਤਾਂ ਇਹਦੇ 'ਚ ਬਾਹਰਲੀ ਦਖਲਅੰਦਾਜ਼ੀ ਨਹੀਂ ਹੁੰਦੀ। ਇਸ ਕਰਕੇ ਜੇ ਆਪਾਂ ਮੋਟੇ ਤੌਰ ਤੇ ਗੱਲ ਕਰੀਏ ਕਿ ਇਹ ਕਿਸਾਨਾਂ ਵੱਲੋਂ ਬਣਾਈ ਗਈ ਉਹਨਾਂ ਦੇ ਫਾਇਦੇ ਲਈ ਸੰਸਥਾ ਇੱਕ ਤਰ੍ਹਾਂ ਦੀ।
ਡਾਕਟਰ ਸਾਹਿਬ, ਕਿੰਨੀ ਤਰ੍ਹਾਂ ਦੀਆਂ ਐਫ ਪੀ ਓਜ਼ ਹੁੰਦੀਆਂ ਨੇ ਤੇ ਇਹਨਾਂ ਚੋਂ ਕਿਹੜੀ ਵਧੀਆ ਆ, ਇਹ ਸਾਨੂੰ ਜ਼ਰੂਰ ਦੱਸੋ, ਕਿਉਂਕਿ ਬਹੁਤ ਤਰ੍ਹਾਂ ਦੀਆਂ ਐਫ ਪੀ ਓਜ਼ ਸਾਡੇ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ ਇਸ ਵੇਲੇ।
ਦੇਖੋ, ਇਹਦੇ ਵਿੱਚ ਸਾਡੇ ਕੋਲ ਕਾਫੀ ਕਿਸਮਾਂ ਆ ਜਾਂਦੀਆਂ। ਸਾਨੂੰ ਪਹਿਲਾਂ ਜਿਹੜੀ ਆਪਾਂ ਕਹਿੰਦੇ ਹਾਂ ਕਿ ਸਹਿਕਾਰੀ ਸਭਾ, ਸਾਡੀ ਕੋਆਪਰੇਟਿਵ ਸੁਸਾਇਟੀ, ਉਹਨੂੰ ਵੀ ਐਫ ਪੀ ਓ ਕਹਿ ਦਿੰਦੇ ਨੇ।
ਜੀ।
ਜਿਹੜੀ ਮਲਟੀ ਸਟੇਟ ਸਾਡੀ ਕੋਆਪਰੇਟਿਵ ਸੁਸਾਇਟੀ, ਉਹ ਵੀ ਆ ਜਾਂਦੀ ਹੈ।
ਜੀ।
ਉਹ ਤੋਂ ਬਾਅਦ ਸੁਸਾਇਟੀ ਐਕਟ ਅਠਾਰਾਂ ਸੌ ਸੱਠ ਹੈ, ਉਹਦੇ ਤਹਿਤ ਐਫ ਪੀ ਓ ਰਜਿਸਟਰ ਹੋ ਸਕਦੀ ਹੈ।
ਜੀ।
ਸੈਕਸ਼ਨ ਅੱਠ ਕੰਪਨੀ ਹੋ ਸਕਦੀ ਹੈ ਕੰਪਨੀਜ਼ ਐਕਟ ਦੋ ਹਜ਼ਾਰ ਤੇਰਾਂ ਦੇ ਵਿੱਚ।
ਹੂੰ
ਇਹ ਤੋਂ ਇਲਾਵਾ ਪਬਲਿਕ ਟਰਸਟ ਐਕਟ ਅਠਾਰਾਂ ਸੌ ਬਿਆਸੀ ਦਾ, ਉਹਦੇ ਤਹਿਤ ਸੰਸਥਾ ਰਜਿਸਟਰ ਹੋ ਸਕਦੀ ਹੈ।
ਹੂੰ
ਪਰ ਸਾਰਿਆਂ ਨਾਲੋਂ ਵਧੀਆ ਜਿਹੜੀ ਐਫ ਪੀ ਓ ਮੰਨੀ ਜਾਂਦੀ ਹੈ, ਉਹਨੂੰ ਅਸੀਂ ਕਹਿੰਦੇ ਹਾਂ ਫਾਰਮਰ ਪ੍ਰੋਡਿਊਸਰ ਕੰਪਨੀ, ਜਿਹੜੀ ਕਿ ਕੰਪਨੀਜ਼ ਐਕਟ ਦੋ ਹਜ਼ਾਰ ਤੇਰਾਂ ਦੇ ਤਹਿਤ ਰਜਿਸਟਰ ਹੁੰਦੀ ਹੈ।
ਹੂੰ
ਤੇ ਫਾਇਦਾ ਇਹ ਹੁੰਦਾ ਹੈ ਕਿ ਜਦੋਂ ਅਸੀਂ ਇੱਕ ਫਾਰਮਰ ਪ੍ਰੋਡਿਊਸਰ ਕੰਪਨੀ ਬਣਾ ਲੈਂਦੇ ਹਾਂ, ਸਾਨੂੰ ਪ੍ਰਾਈਵੇਟ ਲਿਮਟਿਡ ਕੰਪਨੀ ਤੇ ਇੱਕ ਜਿਹੜੀ ਸਾਡੀ ਕੋਆਪਰੇਟਿਵ ਸੁਸਾਇਟੀ ਹੈ, ਦੋਨਾਂ ਦੇ ਜਿਹੜੇ ਵਧੀਆ ਗੁਣ ਉਹਨਾਂ ਦਾ ਸੁਮੇਲ ਹੁੰਦਾ। ਜਿਵੇਂ ਆਪਾਂ ਗੱਲ ਕਰਦੇ ਕਿ ਕੋਆਪਰੇਟਿਵ ਸੁਸਾਇਟੀ ਦੇ ਜਿਹੜੇ ਫੈਸਲੇ ਨੇ ਉਹ registrar of cooperative society veto ਕਰ ਸਕਦਾ, ਪਰ ਜਿਹੜੇ ਫੈਸਲੇ ਇੱਕ ਵਾਰ ਫਾਰਮਰ ਪ੍ਰੋਡਿਊਸਰ ਕੰਪਨੀ ਨੇ ਲੈ ਲਏ, ਉਹਨੂੰ ਕੋਈ ਵੀ ਬਾਹਰਲੀ ਤਾਕਤ ਬਦਲ ਨਹੀਂ ਸਕਦੀ।
ਹੂੰ
ਤਾਂ ਅਸੀਂ ਹਮੇਸ਼ਾ ਹੀ ਸਿਫਾਰਿਸ਼ ਕਰਦੇ ਹਾਂ ਕਿ ਫਾਰਮਰ ਪ੍ਰੋਡਿਊਸਰ ਕੰਪਨੀ ਸਾਨੂੰ ਵਧੀਆ ਬਦਲ ਹੈ ਜੇ ਆਪਾਂ ਐਫ ਪੀ ਓ ਬਣਾਉਣੀ ਹੋਵੇ।
ਆਮ ਤੌਰ ਤੇ ਅਸੀਂ ਦੇਖਦੇ ਹਾਂ ਐਫ ਪੀ ਓ ਬਣੀਆਂ ਵੀ ਹੋਈਆਂ ਨੇ, ਇਹਨਾਂ ਦੇ ਵਿੱਚ ਕਿਸ ਕਿਸਮ ਦੀਆਂ ਗਤੀਵਿਧੀਆਂ ਸਾਨੂੰ ਉੱਥੇ ਕਰਨੀਆਂ ਪੈਂਦੀਆਂ ਜਾਂ ਕਿਸਾਨ ਵੀਰਾਂ ਨੂੰ ਕਰਨੀਆਂ ਪੈਂਦੀਆਂ ਜਿਹੜੇ ਇਹਦੇ ਨਾਲ ਜੁੜੇ ਹੁੰਦੇ ਨੇ?
ਅ ਦੇਖੋ, ਜਦੋਂ ਅਸੀਂ ਐਫ ਪੀ ਓ ਦੇ ਕੰਮ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਕੱਚੇ ਮਾਲ ਦੀ ਖਰੀਦ ਤੋਂ ਲੈ ਕੇ ਉਤਪਾਦਨ ਦੀ ਗੱਲ ਕਰੀਏ, ਪ੍ਰੋਸੈਸਿੰਗ ਦੇ ਕਰੀਏ, ਉਹਦੀ ਪੈਕਿੰਗ ਦੀ, ਲੇਬਲਿੰਗ ਦੀ, ਮੰਡੀਕਰਨ ਤੱਕ ਸਾਰੇ ਦੇ ਸਾਰੇ ਕੰਮ ਜਿਹੜੇ ਨੇ ਉਹ ਐਫ ਪੀ ਓ ਦੇ ਵਿੱਚ ਸ਼ੁਮਾਰ ਹੁੰਦੇ ਨੇ।
ਹੂੰ
ਤੇ ਜਿਹੜੀ ਸਾਡੀ ਫਾਰਮਰ ਪ੍ਰੋਡਿਊਸਰ ਕੰਪਨੀ ਹੈ, ਉਹ ਸਿਰਫ ਹਿੰਦੁਸਤਾਨ ਦੇ ਵਿੱਚ ਨਹੀਂ, ਕੱਲ੍ਹ ਨੂੰ ਜੇ ਉਹਨੇ ਐਕਸਪੋਰਟ ਕਰਨਾ, ਨਿਰਯਾਤ ਕਰਨਾ ਹੈ, ਉੱਥੇ ਤੱਕ ਵੀ ਪਹੁੰਚ ਕਰ ਸਕਦੀ ਹੈ।
ਜੀ ਹੂੰ
ਤਾਂ ਜਿਹੜੀ ਇੱਕ ਐਫ ਪੀ ਓ ਹੈ, ਉਹ ਚਾਹੇ ਕੰਮ ਲਈ ਪੈਸੇ ਦੀ ਲੋੜ ਹੈ, ਕਿਸੇ ਤਰ੍ਹਾਂ ਦੀ ਮਾਹਰਾਂ ਦੀ ਲੋੜ ਹੈ, ਪ੍ਰੋਸੈਸਿੰਗ ਦੀ ਲੋੜ ਹੈ, ਸਾਰੇ ਦੇ ਸਾਰੇ ਕੰਮ ਨੇ ਉਹ ਐਫ ਪੀ ਓ ਦੇ ਤਹਿਤ ਆਪਾਂ ਕਰ ਸਕਦੇ ਹਾਂ ਇਹਦੇ 'ਚ।
ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਵੀ ਮੈਂਬਰਾਂ ਨੂੰ ਫਾਇਦਾ ਕੀ ਹੋਊਗਾ, ਜਿਹੜੇ ਇਹਦੇ ਮੈਂਬਰ ਬਣਦੇ ਆ, ਕਿੰਨੇ ਕੁ ਮੈਂਬਰ ਹੁੰਦੇ ਆ, ਥੋੜ੍ਹੇ ਜਿਹੇ ਵੀ ਸਾਨੂੰ ਜ਼ਰੂਰ ਦੱਸ ਦਿਓ ਆਈਡੀਆ, ਕਿੰਨੇ ਕੁ ਮੈਂਬਰ ਹੁੰਦੇ ਆ ਤੇ ਉਹਨਾਂ ਨੂੰ ਇਕੱਲੇ ਇਕੱਲੇ ਨੂੰ ਫਿਰ ਕਿੰਨਾ ਕੁ ਫਾਇਦਾ ਕਿੱਦਾਂ ਹੁੰਦਾ ਆ, ਕੀ ਇਹ ਫਾਇਦਾ ਮਹੀਨੇ ਬਾਅਦ ਮਿਲਦਾ ਜਾਂ ਸਾਲ ਬਾਅਦ ਮਿਲਦਾ ਉਹਨਾਂ ਨੂੰ?
ਜੀ, ਜੇ ਆਪਾਂ ਫਾਰਮਰ ਪ੍ਰੋਡਿਊਸਰ ਕੰਪਨੀ ਦੀ ਗੱਲ ਕਰੀਏ ਤਾਂ ਕਾਨੂੰਨੀ ਤੌਰ ਤੇ ਘੱਟੋ ਘੱਟ ਦਸ ਮੈਂਬਰ ਹੋਣੇ ਜ਼ਰੂਰੀ ਨੇ, ਵੱਧ ਤੋਂ ਵੱਧ ਕਿੰਨੇ ਵੀ ਮੈਂਬਰ ਹੋ ਸਕਦੇ ਨੇ। ਅਸੀਂ ਹਮੇਸ਼ਾ ਕਹਿੰਦੇ ਕਿ ਜਿੰਨੇ ਜ਼ਿਆਦਾ ਐਫ ਪੀ ਓ ਦੇ ਵਿੱਚ ਮੈਂਬਰ ਹੋਣਗੇ, ਉਨੇ ਹੀ ਵਧੀਆ ਚੱਲੂਗੀ, ਉਹਦੇ ਉਨੇ ਹੀ ਉਮਰ ਦਰਾਜ਼ੀ ਜਿਹੜੀ ਉਹਦੀ ਵੱਧਦੀ ਹੈ।
ਹੂੰ ਜੀ।
ਤੇ ਇਹ ਐਫ ਪੀ ਓ ਬਣਾਉਣ ਲਈ ਜੇ ਅਸੀਂ ਗੱਲ ਕਰੀਏ ਤਾਂ ਅਸੀਂ ਕਿਸੇ ਸੀ ਏ ਨਾਲ ਰਾਬਤਾ ਕਾਇਮ ਕਰ ਸਕਦੇ ਹਾਂ।
ਹੂੰ
ਤਾਂ ਘੱਟੋ ਘੱਟ ਜਿਹੜੀ ਪੂੰਜੀ ਇੱਕ ਲੱਖ ਰੁਪਈਆ ਚਾਹੀਦੀ ਹੁੰਦੀ ਹੈ ਕਿ ਜਿਹੜੇ ਸਾਡੇ ਮੈਂਬਰ ਨੇ ਉਹਨਾਂ ਨੂੰ ਇੱਕ ਲੱਖ ਰੁਪਈਆ ਇਕੱਠਾ ਕਰਨਾ ਹੁੰਦਾ ਹੈ। ਤੇ ਜੇ ਆਪਾਂ ਫਾਇਦਿਆਂ ਦੀ ਗੱਲ ਕਰੀਏ, ਜਦੋਂ ਅਸੀਂ ਕੱਚਾ ਮਾਲ ਇਕੱਠੇ ਖਰੀਦਦੇ ਹਾਂ, ਉਹ ਸਸਤਾ ਪੈਂਦਾ ਮੈਂਬਰਾਂ ਨੂੰ।
ਜੀ ਜੀ ਜੀ
ਕੱਲਾ ਕੱਲਾ ਬੰਦਾ ਲੈਣ ਜਾਊਗਾ, ਉਹਨੂੰ ਮਹਿੰਗਾ ਪਊਗਾ।
ਹੂੰ
ਜਦੋਂ ਅਸੀਂ ਇਕੱਠਾ ਚੀਜ਼ ਖਰੀਦ ਲੈਂਦੇ ਹਾਂ, ਸਾਨੂੰ ਸਸਤੀ ਪੈਂਦੀ ਹੈ।
ਹੂੰ
ਸਾਨੂੰ ਵੱਡਾ ਫਾਇਦਾ ਜਿਹੜਾ ਐਫ ਪੀ ਓ ਦਾ ਇਹ ਹੈ ਕਿ ਜਦੋਂ ਅਸੀਂ ਮੰਡੀ ਤੱਕ ਪਹੁੰਚ ਕਰਨੀ ਹੈ, ਜਿਹੜੇ ਸਾਡੇ ਵਿਚੌਲੀਏ ਨੇ ਉਹ ਆਪਾਂ ਵਿੱਚੋਂ ਖਤਮ ਕਰਤੇ, ਤਾਂ ਜਿਹੜਾ ਫਾਰਮਰ ਹੈ, ਜਿਹੜਾ ਕਿਸਾਨ ਹੈ, ਉਹਨੂੰ ਪੂਰਾ ਮੁੱਲ ਮਿਲਦਾ ਹੈ।
ਜੀ
ਤਾਂ ਜਿਹੜਾ ਵਿਚੌਲੀਆਂ ਨੇ ਵਿੱਚੋਂ ਆਪਾਂ ਕਹਿੰਦੇ ਕਿ ਮਲਾਈ ਖਾ ਜਾਣੀ ਹੁੰਦੀ ਹੈ, ਉਹ ਜਿਹੜੀ ਸਮੱਸਿਆ ਸਾਡੀ ਹੱਲ ਹੋ ਜਾਂਦੀ ਹੈ।
ਹੂੰ
ਤੇ ਜਦੋਂ ਅਸੀਂ ਸਿੱਧੇ ਅੰਤਮ ਖਪਤਕਾਰ ਤੱਕ ਪਹੁੰਚ ਕਰਦੇ ਹਾਂ ਤਾਂ ਸਾਨੂੰ ਆਪਣੀ ਚੀਜ਼ ਦਾ ਵਧੀਆ ਮੁੱਲ ਮਿਲਦਾ। ਸਾਡਾ ਵੱਡਾ ਫਾਇਦਾ ਐਫ ਪੀ ਓ ਦਾ ਹੀ ਹੈ।
ਡਾਕਟਰ ਸਾਹਿਬ, ਐਫ ਪੀ ਓ ਵਧੀਆ ਵਧੇਰੇ ਫੁੱਲੇ ਤੇ ਕਿਸਾਨ ਵੀਰਾਂ ਨੂੰ ਇਹਦਾ ਲਾਭ ਹੋਵੇ, ਚੰਗੀ ਤਰ੍ਹਾਂ ਨਾਲ ਇਹ ਚੱਲੇ, ਤੇ ਥੋੜ੍ਹਾ ਜਿਹਾ ਨੁਕਤੇ ਸਾਂਝੇ ਜ਼ਰੂਰ ਕਰੋ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਐਫ ਪੀ ਓ ਜਿਨ੍ਹਾਂ ਨੂੰ ਕਾਫੀ ਸਮੱਸਿਆਵਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ।
ਜੀ, ਆਪਾਂ ਜੇ ਐਫ ਪੀ ਓ ਦੀ ਗੱਲ ਕਰੀਏ, ਦੇਖੋ ਐਫ ਪੀ ਓ ਬਣਾਉਣਾ ਇੱਕ ਪੜਾਅ ਹੈ, ਵਧੀਆ ਢੰਗ ਨਾਲ ਐਫ ਪੀ ਓ ਨੂੰ ਚਲਾਉਣਾ ਦੂਜਾ ਪੜਾਅ ਹੈ।
ਜੀ ਜੀ ਬਿਲਕੁਲ।
ਸਾਨੂੰ ਪਹਿਲਾਂ ਮੈਨੂੰ ਇੱਕ ਬਹੁਤ ਵਧੀਆ ਵਪਾਰਕ ਵਿਉਂਤ ਚਾਹੀਦੀ ਹੁੰਦੀ ਹੈ, ਬਿਜ਼ਨਸ ਪਲਾਨ ਚਾਹੀਦਾ ਹੈ ਕਿ ਅਸੀਂ ਐਫ ਪੀ ਓ ਦੇ ਵਿੱਚ ਕਿਸ ਕਿਸਮ ਦੀਆਂ ਗਤੀਵਿਧੀਆਂ ਕਰਨੀਆਂ ਨੇ।
ਜੀ ਜੀ।
ਤੇ ਜੇ ਮੈਂ ਐਫ ਪੀ ਓ ਨੂੰ ਵਧੀਆ ਢੰਗ ਨਾਲ ਚਲਾਉਣਾ ਹੈ, ਉਹਦਾ ਜਿਹੜਾ ਮੂਲ ਮੰਤਰ ਇਹ ਹੈ ਕਿ ਇਕੱਲੇ ਕਿਸਾਨ ਨੂੰ ਜਿਹੜਾ ਫਾਇਦਾ ਹੋ ਰਿਹਾ ਹੈ, ਐਫ ਪੀ ਓ ਦੇ ਨਾਲ ਰਲ ਕੇ ਉਹਨੂੰ ਫਾਇਦਾ ਹੋਣਾ ਜ਼ਰੂਰੀ ਹੈ। ਤੇ ਜਿਉਂ ਆਪਾਂ ਕੰਮ ਦੇ ਵਿੱਚ ਪਾਰਦਰਸ਼ਤਾ ਰੱਖਾਂਗੇ, ਜਿਹੜਾ ਸਾਡਾ ਮੁਨਾਫਾ ਇਕੱਠਾ ਹੋਇਆ ਉਹਦੀ ਆਪਾਂ ਵੰਡ ਵਧੀਆ ਤਰੀਕੇ ਨਾਲ ਕਰਾਂਗੇ, ਤਾਂ ਮੈਂਬਰਾਂ ਦੇ ਵਿੱਚ ਕੋਈ ਮਨਮੁਟਾਵ ਨਹੀਂ ਹੁੰਦਾ। ਤਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਜਿਹੜੀ ਹੈਗੀ ਇੱਕ ਵਧੀਆ ਐਫ ਪੀ ਓ ਚਲਾਉਣ ਦੀ ਸਾਡੀ ਨਿਸ਼ਾਨੀ ਹੈ।
ਅੱਛਾ, ਸਾਨੂੰ ਇੱਕ ਗੱਲ ਹੋਰ ਜ਼ਰੂਰ ਦੱਸੋ ਕਿ ਐਫ ਪੀ ਓ ਦੀ ਜਿਹੜੀ ਪ੍ਰਬੰਧ ਹੈ ਜਾਂ ਇਹਦੀ ਸਿਰਜਣਾ ਕਰਨ ਲਈ ਕਿਹੜੇ ਕਿਹੜੇ ਪ੍ਰਬੰਧ ਆ, ਕਿਹੜੇ ਕਿਹੜੇ ਕੰਮ ਕਰਨੇ ਪੈਂਦੇ ਨੇ, ਕੀ ਪ੍ਰਕਿਰਿਆ ਦੇ ਵਿੱਚੋਂ ਸਾਨੂੰ ਲੰਘਣਾ ਪੈਂਦਾ ਹੈ?
ਜੀ, ਜਿਹੜੀ ਐਫ ਪੀ ਓ ਕਿਸਾਨਾਂ ਵੱਲੋਂ ਬਣਾਈ ਤੇ ਚਲਾਈ ਜਾਂਦੀ ਹੈ, ਤਾਂ ਇਹਦੇ ਜਿਹੜੇ ਮੋਹਰੀ ਬੰਦੇ ਅਸੀਂ ਉਹਨਾਂ ਨੂੰ ਕਹਿ ਦਿੰਦੇ ਆ ਬੋਰਡ ਆਫ ਡਾਇਰੈਕਟਰਸ।
ਠੀਕ ਹੈ।
ਤਾਂ ਘੱਟੋ ਘੱਟ ਪੰਜ ਬੋਰਡ ਆਫ ਡਾਇਰੈਕਟਰ ਦੇ ਮੈਂਬਰ ਹੋ ਸਕਦੇ ਨੇ ਤੇ ਵੱਧੋ ਵੱਧ ਪੰਦਰਾਂ ਹੋ ਸਕਦੇ ਨੇ। ਤਾਂ ਜਿਹੜੇ ਵੀ ਫੈਸਲੇ ਐਫ ਪੀ ਓ ਦੇ ਕੰਮ ਬਾਰੇ ਲੈਣੇ ਨੇ ਤਾਂ ਉਹ ਜਿਹੜੇ ਸਾਡੇ ਡਾਇਰੈਕਟਰ ਨੇ ਉਹ ਲੈਂਦੇ ਨੇ।
ਅੱਛਾ ਜੀ।
ਇਹ ਤੋਂ ਇਲਾਵਾ ਜੋ ਅਸੀਂ ਇੱਕ ਐਫ ਪੀ ਓ ਬਣਾਉਂਦੇ ਆ, ਉਹਦੇ ਵਿੱਚ ਇੱਕ ਮੈਨੇਜਰ ਕਹਿ ਲਓ ਜਾਂ ਸੀ ਈ ਓ ਕਹਿ ਦਿੰਦੇ ਆ ਉਹਨੂੰ, ਚੀਫ ਐਗਜ਼ੀਕਿਊਟਿਵ ਆਫੀਸਰ, ਤਾਂ ਉਹ ਇੱਕ ਤਰ੍ਹਾਂ ਦਾ ਇਸ ਤਰ੍ਹਾਂ ਦਾ ਮੁਲਾਜ਼ਮ ਹੁੰਦਾ ਹੈ ਜਿਹੜੀਆਂ ਰੋਜ਼ਾਨਾ ਦੀਆਂ ਗਤੀਵਿਧੀਆਂ ਨੇ ਐਫ ਪੀ ਓ ਦੀਆਂ, ਉਹਨਾਂ ਤੇ ਉਹ ਨਜ਼ਰ ਰੱਖਦਾ।
ਹੂੰ ਜੀ।
ਤਾਂ ਆਪਾਂ ਇਹਨੂੰ ਕਹਿ ਸਕਦੇ ਹਾਂ ਕਿ ਜਿਹੜੇ ਦਿਸ਼ਾ ਨਿਰਦੇਸ਼ ਨੇ ਉਹ ਡਾਇਰੈਕਟਰ ਤੋਂ ਮਿਲਦੇ ਨੇ ਤੇ ਜਿਹਨੂੰ ਅਮਲ 'ਚ ਲੈ ਕੇ ਆਉਣਾ ਹੈ ਉਹ ਜਿਹੜਾ ਮੈਨੇਜਰ ਜਾਂ ਸੀ ਈ ਓ ਨੇ ਲੈ ਕੇ ਆਉਣਾ।
ਹਾਂਜੀ। ਹੂੰ
ਤੇ ਇਹ ਜਦੋਂ ਫੈਸਲੇ ਹੁੰਦੇ ਨੇ ਤਾਂ ਜਿਹੜਾ ਕਾਨੂੰਨ ਦੇ ਹਿਸਾਬ ਨਾਲ ਉਹਨਾਂ ਨੂੰ ਸਮੇਂ ਸਿਰ ਸਮੇਂ ਮੀਟਿੰਗਾਂ ਕਰਨੀਆਂ ਪੈਂਦੀਆਂ ਨੇ। ਤਾਂ ਜਿਹੜੇ ਬੋਰਡ ਆਫ ਡਾਇਰੈਕਟਰ ਨੇ ਉਹਨਾਂ ਨੂੰ ਸਾਲ ਦੇ ਵਿੱਚ ਤਿੰਨ ਮੀਟਿੰਗਾਂ ਕਰਨੀਆਂ ਪੈਂਦੀਆਂ ਨੇ।
ਹੂੰ
ਉਹ ਤੋਂ ਇਲਾਵਾ ਇੱਕ ਐਨੂਅਲ ਜਨਰਲ ਮੀਟਿੰਗ ਜਿਹਨੂੰ ਆਪਾਂ ਕਹਿੰਦੇ ਨੇ, ਜਿਹ 'ਚ ਸਾਰੇ ਮੈਂਬਰ ਇਕੱਠੇ ਹੁੰਦੇ ਨੇ।
ਹੂੰ
ਤਾਂ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਐਫ ਪੀ ਓ ਨੂੰ ਚਲਾਉਣਾ ਹੈ, ਉਹਦੇ ਵਿੱਚ ਸਾਰੇ ਦੇ ਸਾਰੇ ਮੈਂਬਰਾਂ ਦੀ ਭਾਗੀਦਾਰੀ ਹੁੰਦੀ ਹੈ।
ਹੂੰ
ਤਾਂ ਕੋਈ ਇਹ ਨਹੀਂ ਬੰਦਾ ਆਪਣੀ ਮਨਮਰਜ਼ੀ ਨਾਲ ਕੰਮ ਕਰੇ।
ਹੂੰ
ਤਾਂ ਜਿਹੜੇ ਦਿਸ਼ਾ ਨਿਰਦੇਸ਼ ਨੇ ਉਹ ਡਾਇਰੈਕਟਰ ਤੋਂ ਆਉਣਗੇ, ਜਿਹੜੇ ਸਾਡਾ ਬੋਰਡ ਆਫ ਡਾਇਰੈਕਟਰਸ ਨੇ ਜਿਹੜੇ ਪੰਜ ਬੰਦੇ ਨੇ ਮੋਹਰੀ, ਤੇ ਉਹਨੂੰ ਅਮਲ ਦੇ ਵਿੱਚ ਲੈ ਕੇ ਆਉਣਾ ਜਿਹੜਾ ਮੈਨੇਜਰ ਜਾਂ ਸੀ ਈ ਓ ਹੈ, ਕੋਈ ਰੋਜ਼ਾਨਾ ਦੇ ਕੰਮ ਹੈ, ਉਹਦੀ ਜ਼ਿੰਮੇਵਾਰੀ ਰਹਿੰਦੀ ਹੈ।
ਹੂੰ ਅੱਛਾ ਡਾਕਟਰ ਸਾਹਿਬ, ਜਿਵੇਂ ਤੁਸੀਂ ਕਿਹਾ ਬੋਰਡ ਆਫ ਡਾਇਰੈਕਟਰਸ ਜਾਂ ਕੋਈ ਕੰਪਿਊਟਰ ਆਪਰੇਟਰ ਉਸ ਕੰਮ ਨੂੰ ਚਲਾਉਣ ਲਈ, ਜਾਂ ਫਿਰ ਉੱਥੇ ਸੀ ਈ ਓ ਜਿਹੜਾ ਹੈਗਾ ਉਹਨੇ ਬੈਠਣਾ, ਬੈਠਣ ਦੇ ਲਈ ਪ੍ਰਬੰਧ, ਮਤਲਬ ਕੋਈ ਪਹਿਲਾਂ ਕੋਈ ਵਿਭਾਗ ਇਹੋ ਜਿਹੇ ਹੈਗੇ ਆ ਸਰਕਾਰ ਵੱਲੋਂ ਕੋਈ ਵਿੱਤੀ ਮਦਦ ਇਹਨਾਂ ਨੂੰ ਹੁੰਦੀ ਹੈ ਕਿ ਜਿਹਦੇ ਨਾਲ ਇਹਨਾਂ ਨੂੰ ਪਹਿਲਾਂ ਥੋੜ੍ਹੀ ਬਹੁਤੀ ਮਦਦ ਮਿਲੇ ਤਾਂ ਕਿ ਦੋ ਸਾਲ ਦੇ ਵਿੱਚ ਇਹ ਥੋੜ੍ਹੇ ਤਿਆਰ ਹੋ ਜਾਣ?
ਆ ਬਿਲਕੁਲ ਹੀ। ਦੇਖੋ, ਜਿਹੜਾ ਸਾਡਾ ਹੁਣ ਦਾ ਸਿਸਟਮ ਉਹਦੇ ਵਿੱਚ ਅਸੀਂ ਪਹਿਲਾਂ ਪੋਪੀ ਕਹਿੰਦੇ ਸੀਗੇ, ਹੁਣ ਅਸੀਂ ਉਹਨੂੰ ਸੀ ਬੀ ਓ ਕਹਿ ਦਿੰਦੇ ਹਾਂ, ਕਲਸਟਰ ਬੇਸਡ ਬਿਜ਼ਨਸ ਆਰਗੇਨਾਈਜੇਸ਼ਨਸ।
ਹੂੰ
ਉਹ ਐਫ ਪੀ ਓ ਨੂੰ ਬਣਾਉਣ ਦੇ ਵਿੱਚ ਆਪਣਾ ਸਹਿਯੋਗ ਦਿੰਦੇ ਨੇ ਤੇ ਨਬਾਰਡ ਵਰਗੀਆਂ ਸੰਸਥਾਵਾਂ ਨੇ ਜਿਹੜੀਆਂ ਉਹ ਪੰਜਾਬ ਦੇ ਵਿੱਚ ਬਹੁਤ ਐਕਟਿਵ ਨੇ, ਤਾਂ ਉਹ ਪਹਿਲੇ ਤਿੰਨ ਸਾਲਾਂ ਲਈ ਮਾਲੀ ਮਦਦ ਵੀ ਦਿੰਦੇ ਨੇ ਕਿ ਜੇ ਸੀ ਈ ਓ ਨੂੰ ਤਨਖਾਹ ਦੇਣੀ ਹੈ ਜਾਂ ਜਿਹੜੇ ਸਾਡੇ ਬੋਰਡ ਆਫ ਡਾਇਰੈਕਟਰ ਨੇ ਉਹਨਾਂ ਨੂੰ ਕਿਸੇ ਕਿਸਮ ਦੀ ਟ੍ਰੇਨਿੰਗ ਦੇਣੀ ਹੈ ਜਾਂ ਮੈਂਬਰਾਂ ਨੂੰ ਕੋਈ ਕਿੱਤਾ ਪ੍ਰਧਾਨ ਟ੍ਰੇਨਿੰਗ ਦੇਣੀ ਹੈ, ਤਾਂ ਉਹਦਾ ਖਰਚਾ ਵੀ ਜਿਹੜਾ ਨਬਾਰਡ ਉਹ ਚੱਕਦੀ ਹੈ।
ਹਾਂ ਜੀ। ਹੂੰ
ਤੇ ਜਿਉਂ ਸਾਡੇ ਮੈਂਬਰ ਤਿੰਨ ਸੌ ਜਾਂ ਉਹ ਤੋਂ ਵੱਧ ਜਾਂਦੇ ਨੇ ਤਾਂ ਜਿੰਨੇ ਪੈਸੇ ਮੈਂਬਰਾਂ ਨੇ ਇਕੱਠੇ ਕੀਤੇ ਨੇ ਤਾਂ ਉਨੀ ਮਾਲੀ ਮਦਦ ਨਬਾਰਡ ਵੀ ਦਿੰਦਾ ਇਹਦੇ ਵਿੱਚ। ਤਾਂ ਤੁਸੀਂ ਕਹੋ ਕਿ ਘੱਟੋ ਘੱਟ ਤਿੰਨ ਸਾਲ ਤੱਕ ਜਿਹੜੀ ਨਬਾਰਡ ਇਹਦੇ ਵਿੱਚ ਮਦਦ ਕਰਦਾ।
ਹੂੰ
ਉਦੋਂ ਬਾਅਦ ਵੀ ਉਹਨਾਂ ਦੀਆਂ ਅਲੱਗ-ਅਲੱਗ ਸਕੀਮਾਂ ਨੇ ਜਿਹਦੇ ਤਹਿਤ ਉਹ ਕਈ ਵਾਰ ਕੋਈ ਇੱਕ ਤਰ੍ਹਾਂ ਦੀ ਕੋਈ ਗੱਡੀ ਦੇ ਦਿੰਦੇ ਆ ਕਿ ਜੇ ਤੁਸੀਂ ਆਪਣੀ ਚੀਜ਼ ਸ਼ਹਿਰ ਦੇ ਵਿੱਚ ਜਾ ਕੇ ਵੇਚਣੀ ਹੈ, ਉਹਨੂੰ ਸਿੱਧੇ ਤੌਰ ਤੇ ਖਪਤਕਾਰ ਤੱਕ ਪਹੁੰਚ ਕਰਨੀ ਹੈ, ਤਾਂ ਕਾਫੀ ਸਾਰੀ ਸੰਸਥਾਵਾਂ ਨੇ ਜਿਹੜੀਆਂ ਇਸ ਲਹਿਰ ਨੂੰ ਆਪਣਾ ਸਹਿਯੋਗ ਦੇ ਰਹੀਆਂ ਨੇ।
ਅੱਗੇ ਬਿਲਕੁਲ ਬਿਲਕੁਲ ਬਿਲਕੁਲ। ਸੋ ਡਾਕਟਰ ਖੁਸ਼ਦੀਪ ਧਰਨੀ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ। ਉਮੀਦ ਕਰਦਾ ਕਿਸਾਨ ਵੀਰ ਤੁਹਾਡੀਆਂ ਗੱਲਾਂ ਨੂੰ ਸੁਣ ਕੇ ਜ਼ਰੂਰ ਆਪਣੇ ਨੇੜੇ ਦੀ ਐਫ ਪੀ ਓ ਦੇ ਨਾਲ ਜੁੜਨਗੇ ਤੇ ਵਧੇਰੇ ਐਕਟਿਵ ਹੋ ਕੇ ਉਹਦੇ ਵਿੱਚ ਹਿੱਸਾ ਲੈਣਗੇ। ਸੋ ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਪਿਆਰੇ ਕਿਸਾਨ ਵੀਰੋ, ਐਫ ਪੀ ਓ ਯਾਨੀ ਕਿ ਕਿਸਾਨ ਉਤਪਾਦਕ ਸੰਗਠਨ ਬਣਤਰ ਅਤੇ ਵਿਕਾਸ, ਇਸੇ ਵਿਸ਼ੇ ਦੇ ਉੱਤੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਐਫ ਪੀ ਓ ਦੇ ਕੁਝ ਮੈਂਬਰਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ। ਇਹਨਾਂ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਆਓ ਦੇਖਦੇ ਹਾਂ।
ਸਾਡੇ ਨਾਲ ਕੁਝ ਐਫ ਪੀ ਓ ਦੇ ਬੋਰਡ ਆਫ ਡਾਇਰੈਕਟਰ ਤੇ ਨਾਲ ਨਾਲ ਜਿਹੜੇ ਇਹਨਾਂ ਨੂੰ ਚਲਾਉਣ ਵਾਲੀਆਂ ਸੰਸਥਾਵਾਂ ਦੇ ਮੈਂਬਰ ਖੜੇ ਨੇ, ਆਪਾਂ ਇਹਨਾਂ ਦੇ ਤੋਂ ਵੀ ਜਾਣਕਾਰੀ ਲੈਂਦੇ ਹਾਂ।
ਮੇਰਾ ਨਾਮ ਜਸਬੀਰ ਕਲਸੀ ਹੈ ਤੇ ਅਸੀਂ ਇੱਥੇ ਇੰਡੀਆ ਪੰਜਾਬ ਦੇ ਵਿੱਚ ਛੇ ਐਫ ਪੀ ਓ ਬਣਾਏ ਨੇ, ਜਿਹਦੇ 'ਚ ਇੱਕ ਅੱਜ ਜਿਹੜੇ ਅਸੀਂ ਆਏ ਹਾਂ ਉਹ ਸਤੂਦਰ ਦੇਸ਼ bee keepers producer company limited Sirhind block ਦਾ ਹੈ, ਜਿੱਥੇ ਅਸੀਂ ਮੇਨ ਸਾਡਾ ਫੋਕਸ ਪ੍ਰੋਡਕਟ ਹੈ ਬੀ ਕੀਪਿੰਗ, ਤੇ ਮੈਂ ਰੈਪਰੈਜ਼ੈਂਟ ਕਰਦਾ ਵਾਂ ਸੀ ਬੀ ਬੀ ਓ ਨੂੰ। ਐਂਡ ਅਸੀਂ ਇਹਨਾਂ ਦੀ ਹੈਲਪ ਕਰਕੇ ਐਫ ਪੀ ਓ ਬਣਾ ਲਈ। ਲਾਸਟ ਅਪ੍ਰੈਲ 'ਚ ਸਾਡੀ ਫਾਰਮੇਸ਼ਨ ਹੋਈ ਸੀਗੀ ਤੇ ਤੇ ਸਾਢੇ ਤਿੰਨ ਸੌ ਮੈਂਬਰ ਅਸੀਂ ਇਕੱਠੇ ਕਰ ਲਏ ਆ ਐਂਡ ਈਚ ਮੈਂਬਰ the share holding ਦੋ ਹਜ਼ਾਰ ਰੁਪਏ ਹੈ ਔਰ ਉਨੀ ਗ੍ਰਾਂਟ ਸਾਨੂੰ ਗਵਰਨਮੈਂਟ ਵੀ ਦਿੰਦੀ ਹੈ ਤੇ ਅਸੀਂ ਇੱਕ ਕਰੋੜ ਦੀ ਟਰਨਓਵਰ ਕਰ ਲਈ ਹੈ। ਫਾਰਮਰਸ ਬੜੇ, they are very excited, ਉਹ ਕੰਮ ਕਰਨਾ ਚਾਹੁੰਦੇ ਨੇ ਤੇ ਹੋ ਸਕਦਾ ਹੈ ਸਾਲ ਦੇ ਐਂਡ ਤੱਕ ਅਸੀਂ ਪੰਜ ਸੌ ਮੈਂਬਰ ਕਰ ਲਈਏ।
ਸਾਨੂੰ ਕਲਸੀ ਸਾਹਿਬ ਇਹ ਦੱਸੋ ਕਿ ਤੁਸੀਂ ਦੱਸਿਆ ਕਿ ਛੇ ਐਫ ਪੀ ਓ ਚੱਲ ਰਹੀਆਂ ਨੇ, ਕਾਫੀ ਲੰਬੇ ਸਮੇਂ ਤੋਂ ਚੱਲ ਰਹੀਆਂ ਨੇ, ਕਿੰਨਾ ਕੁ ਕਿਸਾਨ ਵੀਰਾਂ ਨੂੰ ਮੁਨਾਫਾ ਹੋਇਆ? ਕੋਈ ਉਹ ਬਹੁਤ ਖੁਸ਼ ਨੇ ਕਿ ਉਹ ਉਤਪਾਦ ਉਹਨਾਂ ਦਾ ਆਪਣਾ ਹੀ ਹੈ ਕਿਸਾਨ ਵੀਰਾਂ ਦਾ?
ਹਾਂਜੀ, ਇਹਦੇ 'ਚ ਇੱਦਾਂ ਸੀਗਾ ਕਿ ਪਹਿਲਾਂ ਜਿੱਦਾਂ ਅਸੀਂ ਐਗਜ਼ਾਮਪਲ ਲੈ ਲਈਏ ਸਤੂਦਰ ਦੇਸ਼ ਹੈ ਜਿੱਥੇ ਅਸੀਂ ਹੁਣ ਅੱਜ ਖੜ੍ਹੇ ਹਾਂ, ਉਹ ਇੱਥੇ ਪਹਿਲਾਂ ਬੀਕੀਪਰ ਆਪਣਾ ਆਪਣਾ ਸਮਾ ਹਨੀ ਪ੍ਰੋਡਿਊਸ ਕਰਦੇ ਸੀ ਔਰ ਉਹਨੂੰ ਪਤਾ ਨਹੀਂ ਲੱਗਦਾ ਸੀ ਕਿ ਮੈਂ ਵੇਚਾਂ ਕਿ ਕਿੱਥੇ ਵੇਚਾਂ। ਇੰਡੀਆ ਦੇ ਵਿੱਚ ਇੰਨੇ ਵੱਡੇ ਵੱਡੇ ਸਿੰਡੀਕੇਟ ਨੇ, ਉਹ ਵਿਚਾਰੇ ਕੋਲੋਂ ਪੈਂਤੀ ਰੁਪਏ, ਚਾਲੀ ਰੁਪਏ ਕਿਲੋ ਹਨੀ ਉਹ ਜ਼ਬਰਦਸਤੀ ਚੱਕ ਕੇ ਲੈ ਜਾਂਦੇ ਸੀ। ਦੋ ਮਹੀਨੇ ਤਿੰਨ ਮਹੀਨੇ ਬਾਅਦ ਪੇਮੈਂਟ ਕਰਨੀ। ਇਹ ਚੀਜ਼ ਨੂੰ ਅਸੀਂ ਹੁਣ ਖਤਮ ਕਰਤਾ। ਹੁਣ ਜਿਹੜੇ ਫਾਰਮਰ ਸਾਡੇ ਨਾਲ ਜੁੜੇ ਨੇ, ਜਿੱਦਾਂ ਸਾਢੇ ਤਿੰਨ ਸੌ ਫਾਰਮਰ ਬੀ ਕੀਪਿੰਗ ਕਰਦੇ ਨੇ, ਆਪਣਾ ਉਤਪਾਦ ਸਾਰਾ ਲਿਆ ਕੇ ਸਾਨੂੰ ਦੇ ਦਿੰਦੇ ਨੇ ਐਫ ਪੀ ਓ ਨੂੰ। ਐਫ ਪੀ ਓ ਡਿਸਾਈਡ ਕਰਕੇ ਉਹਨੂੰ ਪੇਮੈਂਟ ਕਰ ਦਿੰਦਾ ਜਿਹੜਾ ਨੋਰਮਲ ਰੇਟ ਚੱਲਦਾ ਮੰਡੀ ਦਾ, ਔਰ ਐਫ ਪੀ ਓ ਉਹਦੀ ਮਾਰਕੀਟਿੰਗ ਖੁਦ ਕਰਦੇ ਨੇ, ਮੰਡੀ 'ਚ ਜਾ ਕੇ ਕਰਦੇ ਨੇ। ਹੁਣ ਅਸੀਂ ਐਕਸਪੋਰਟ ਮਾਰਕੀਟ ਵੀ ਲੱਭ ਰਹੇ ਹਾਂ ਅਤੇ ਹੋ ਸਕਦਾ ਸਾਡੇ ਅਸੀਂ ਸੈਂਪਲਸ ਭੇਜੇ ਨੇ ਅਮਰੀਕਾ, ਨਾਰਥ ਅਮਰੀਕਾ 'ਚ, ਅਤੇ ਐਕਸਪੋਰਟ ਹੋਣ ਦਾ ਪੂਰੇ ਚਾਂਸ। ਮਤਲਬ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਸਾਡਾ ਫਾਰਮਰ ਹੁਣ ਆਪਣਾ ਮਟੀਰੀਅਲ ਆਪ ਵੇਚ ਸਕਦਾ, ਅੱਛੇ ਭਾਅ 'ਚ ਵੇਚ ਸਕਦਾ ਹੈ।
ਮੇਰਾ ਨਾਮ ਹੈ ਜੀ ਸਿਮਰਨਜੀਤ ਸਿੰਘ, ਜ਼ਿਲ੍ਹਾ ਜੀ ਸਾਡਾ ਫਤਿਹਗੜ੍ਹ ਸਾਹਿਬ, ਹਾਂਜੀ, ਬਲਾਕ ਸਰਹੰਦ ਦੇ ਵਿੱਚ ਇਹ ਐਫ ਪੀ ਓ ਹੈ ਜੀ ਸਾਡਾ।
ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਆਪਣੀ ਇਹ ਐਫ ਪੀ ਓ ਜਿਹੜੀ ਉਹ ਚਲਾ ਰਹੇ ਆ, ਤੇ ਇਸ ਐਫ ਪੀ ਓ ਦੇ ਵਿੱਚ ਫਿਰ ਕਿਹੜੇ-ਕਿਹੜੇ ਉਤਪਾਦ ਤੁਸੀਂ ਲੈ ਕੇ ਆਏ ਹੋ ਕਿ ਇਕੱਲਾ ਸ਼ਹਿਦ ਹੀ ਆ?
ਹਾਂਜੀ, ਪਹਿਲਾਂ ਜੋ ਸਾਡੀ ਐਫ ਪੀ ਓ ਦੇ ਵਿੱਚ ਸਾਡੇ ਗਰੁੱਪ ਦੇ ਵਿੱਚ ਸਮੂਹ 'ਚ ਪਰਸਨ ਸੀਗੇ ਜੀ, ਉਹਨਾਂ ਨੂੰ ਦਿੱਕਤ ਆ ਰਹੀ ਸੀ ਸ਼ਹਿਦ ਵੇਚਣ ਦੇ ਵਿੱਚ, ਕਿ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਸ਼ਹਿਦ ਉਹ ਤਿਆਰ ਕਰਦੇ ਸੀ ਅਤੇ ਉਹਨੂੰ ਬਲਕ ਰੇਟ ਦੇ ਵਿੱਚ ਉਹਨਾਂ ਨੂੰ ਵੇਚਣਾ ਪੈਂਦਾ ਸੀ, ਉਹਨਾਂ ਕੋਲ ਕੋਈ ਪਲੇਸਮੈਂਟ ਨਹੀਂ ਸੀ। ਇਸ ਕਰਕੇ ਅਸੀਂ ਇੱਕ ਕੰਬਾਈਨ ਐਫ ਪੀ ਓ ਸਾਨੂੰ ਕਿਸੇ ਸਾਨੂੰ ਗਾਈਡੈਂਸ ਦਿੱਤੀ ਗਈ ਜੀ, ਆਪਾਂ ਇਕੱਠ ਇਕੱਠਾ ਕਰਕੇ ਸ਼ਹਿਦ ਪੈਕ ਕਰਕੇ ਵੇਚਣ ਦੀ ਆਪਣੇ ਕੋਲ ਅਥਾਰਟੀ ਮਿਲਦੀ ਹੈ ਜੇ ਤੁਸੀਂ ਇਸ ਸਮੂਹ ਦੇ ਵਿੱਚ ਇਸ ਤਰੀਕੇ ਦੀ ਐਫ ਪੀ ਓ ਤੁਸੀਂ ਕ੍ਰੀਏਟ ਕਰਦੇ ਹੋ। ਤਾਂ ਫਿਰ ਅਸੀਂ ਇਸ ਦੇ ਵਿੱਚ ਇਹਨਾਂ ਦੀ ਗਾਈਡੈਂਸ ਦੇ ਤਹਿਤ ਐਫ ਪੀ ਓ ਦੀ ਸ਼ੁਰੂਆਤ ਕੀਤੀ। ਸਾਡੀ ਐਫ ਪੀ ਓ ਦੋ ਹਜ਼ਾਰ ਤੇਈ ਦੇ ਵਿੱਚ ਬਣੀ ਸੀਗੀ ਜੀ। ਹੁਣ ਸਾਡੀ ਐਫ ਪੀ ਓ ਦੇ ਵਿੱਚ ਅਸੀਂ ਸ਼ਹਿਦ, ਹਲਦੀ, ਪੋਪਕੋਰਨ ਵਾਲੀ ਮੱਕੀ, ਜਿਹਦੀ ਕਿ ਬਾਹਰ ਬਹੁਤ ਵੈਲਿਊ ਹੈ ਜੀ ਮਾਰਕੀਟ ਦੇ ਵਿੱਚ, ਉਹ ਚੀਜ਼ਾਂ ਅਸੀਂ ਤਿਆਰ ਕਰਦੇ ਹਾਂ ਜੀ ਆਪਣੀ ਐਫ ਪੀ ਓ ਦੇ ਵਿੱਚ।
ਇਕੱਲਾ ਇੰਨੇ ਕੁ ਨਾਲ ਨਹੀਂ ਸਰਨਾ, ਸਾਨੂੰ ਹੋਰ ਵੀ ਬੜਾ ਕੁਝ ਕਰਨਾ ਪੈਣਾ।
ਹਾਂਜੀ ਹਾਂਜੀ ਹਾਂਜੀ
ਜੇ ਅਸੀਂ ਸਾਡੇ ਨਾਲ ਤਿੰਨ ਸੌ ਮੈਂਬਰ ਜੁੜ ਗਿਆ ਜਾਂ ਸੌ ਮੈਂਬਰ ਜੁੜ ਗਿਆ, ਇਕੱਲੇ ਇਕੱਲੇ ਦੀ ਜੇਬ 'ਚ ਵੀ ਘੱਟੋ ਘੱਟ ਥੋੜ੍ਹੇ ਥੋੜ੍ਹੇ ਪੈਸੇ ਜਾਣ ਨਾ ਹਰ ਮਹੀਨੇ, ਤੇ ਕੀ ਕਰਨ, ਕੀ ਅੱਗੇ ਕੀ ਕਰ ਰਹੇ ਹੋ?
ਹਾਂਜੀ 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 ਹੁਣ ਅਸੀਂ ਅੱਗੇ ਜੀ ਐਕਸਪੋਰਟ ਮਾਰਕੀਟ ਦੇ ਵਿੱਚ ਸਰਚ ਕਰ ਰਹੇ ਹਾਂ, ਕਿਉਂਕਿ ਜਿਹੜਾ ਸ਼ਹਿਦ ਹੈ ਜੀ, ਇੱਥੇ ਸ਼ਹਿਦ ਦੇ ਰੇਟ ਦੇ ਵਿੱਚ ਅਡਲਟਰੇਸ਼ਨ ਬਹੁਤ ਜ਼ਿਆਦਾ ਹੈ ਜੀ ਇੰਡੀਆ ਦੇ ਵਿੱਚ। ਜਿਹੜਾ ਵਧੀਆ ਸ਼ਹਿਦ ਹੈ ਜੀ, ਉਹਦੀ ਇੱਕ ਤਰੀਕੇ ਨਾਲ ਦਬਾਇਆ ਜਾ ਰਿਹਾ ਜੀ ਅਡਲਟਰੇਸ਼ਨ ਵਾਲੇ ਸ਼ਹਿਦ ਦੇ ਤਹਿਤ। ਉਹਨੂੰ ਅਸੀਂ ਖਤਮ ਕਰਨ ਵਾਸਤੇ ਆਪਣੇ ਮੈਂਬਰਸ ਨੂੰ ਵਧੀਆ ਕੀਮਤ ਦੇ ਉੱਤੇ ਉਹਨਾਂ ਤੋਂ ਵਧੀਆ ਸ਼ਹਿਦ ਲੈ ਕੇ ਲੋਕਾਂ ਤੱਕ ਵਧੀਆ ਸ਼ਹਿਦ ਪਹੁੰਚਾਉਣ ਦਾ ਸਾਡੀ ਐਫ ਪੀ ਓ ਮੇਨ ਕੰਮ ਕਰਦੀ ਹੈ ਜੀ, ਕਿ ਜਿਹੜੇ ਲੋਕ ਸਾਡੇ ਨਾਲ ਜੁੜੇ ਹੋਏ ਨੇ, ਜਦੋਂ ਫਰਕ ਦੇਖਦੇ ਨੇ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਜਿਹੜੀ ਇਹਨਾਂ ਦੀ ਚੀਜ਼ ਹੈ, ਜਿਵੇਂ ਇਹਨਾਂ ਦੀ ਹਲਦੀ ਹੈ ਜੀ, ਮਾਰਕੀਟ ਦੇ ਵਿੱਚ ਸਾਰੀਆਂ ਚੀਜ਼ਾਂ ਡੁਪਲੀਕੇਟ ਬਹੁਤ ਚੱਲਦੀਆਂ ਨੇ। ਉਹਨਾਂ ਨੂੰ ਅਸੀਂ ਖਤਮ ਕਰਨ ਵਾਸਤੇ ਮੇਨ ਅਸੀਂ ਆਪਣੇ ਫਾਰਮਰਸ ਨੂੰ ਦੇ ਇਕੱਠ ਨੂੰ ਬਣਾਇਆ ਸੀਗਾ ਜੀ, ਕਿ ਇਹ ਚੀਜ਼ਾਂ ਅਸੀਂ ਜਿੰਨੇ ਲੈਵਲ ਤੱਕ ਅਸੀਂ ਖਤਮ ਕਰ ਸਕੀਏ ਉਨੇ ਲੈਵਲ ਤੱਕ ਅਸੀਂ ਖਤਮ ਕਰਾਂਗੇ ਜੀ।
ਮੇਰਾ ਨਾਮ ਦਮਨਪ੍ਰੀਤ ਕੌਰ ਹੈ। ਮੈਂ ਬੇਸਿਕਲੀ ਆਪਣੇ ਫਾਦਰ ਦੇ ਨਾਲ ਹੀ ਇਹਦੇ ਥਰੂ ਜੁੜੀ ਹੋਈ ਹਾਂ। ਉਹ ਇੱਕ ਬੀ ਕੀਪਰ ਨੇ। ਪਹਿਲਾਂ ਅਸੀਂ, ਤੁਸੀਂ ਮੰਨ ਲਓ ਕਿ ਛੋਟੇ ਲੈਵਲ 'ਤੇ ਅਸੀਂ ਜਿਹੜਾ ਆ ਸ਼ਹਿਦ ਕੱਢ ਕੇ ਮੱਖੀਆਂ ਦਾ ਵੇਚਦੇ ਸੀ। ਉਸ ਤੋਂ ਬਾਅਦ ਅਸੀਂ ਇਸ ਐਫ ਪੀ ਓ ਦੇ ਨਾਲ ਜੁੜੇ। ਉਸ ਤੋਂ ਬਾਅਦ ਤੁਸੀਂ ਕਹਿ ਸਕਦੇ ਹੋ ਕਿ ਸਾਨੂੰ ਚੰਗੀ ਆਮਦਨ ਦੇ ਵਿੱਚ ਵਾਧਾ ਹੋਇਆ ਆ ਸਾਡੀ ਆਮਦਨ ਦੇ ਵਿੱਚ, ਅਤੇ ਇੱਕ ਅੱਛਾ ਮਾਰਕੀਟ, ਤੁਸੀਂ ਕਹਿ ਸਕਦੇ ਹੋ ਕਿ ਸਾਨੂੰ ਇੱਕ ਅੱਛਾ ਪਲੈਟਫੋਰਮ ਮਿਲ ਗਿਆ ਆ ਮਾਰਕੀਟ ਦੇ ਵਿੱਚ ਆਪਣਾ ਸ਼ਹਿਦ ਵੇਚਣ ਦਾ, ਜਿੱਥੇ ਸਾਨੂੰ ਬਲਕ ਦੇ ਵਿੱਚ ਉਨਾ ਰੇਟ ਨਹੀਂ ਮਿਲਦਾ ਹੈਗਾ। ਕਿਸਾਨ ਆ ਕਿ ਜਿਹੜਾ ਹਰ ਵਾਰ ਮੰਡੀ ਜਾ ਕੇ ਉਹ ਨਹੀਂ ਵੇਚ ਸਕਦਾ ਹੈਗਾ, ਤਾਂ ਇੱਕ ਇਕੱਠਾ ਕਲੈਕਟਿਵ ਐਫਰਟ ਆ ਜਿਹੜਾ ਉਹ ਸਾਨੂੰ ਹੈਲਪ ਕਰ ਰਿਹਾ ਅੱਛੀ ਆਮਦਨ ਦੇ ਵਿੱਚ, ਅਤੇ ਸਭ ਨੂੰ ਹੀ ਫਾਇਦਾ ਹੋ ਰਿਹਾ ਇਸ ਚੀਜ਼ ਦਾ।
ਅੱਛਾ, ਤੁਹਾਡੀ ਇਹ ਜਿਹੜੀ ਐਫ ਪੀ ਓ ਬਣੀ ਹੋਈ ਆ ਸਰਹੰਦ ਦੇ ਵਿੱਚ, ਇਹਦੇ ਵਿੱਚ ਕਿਸਾਨ ਬੀਬੀਆਂ ਵੀ ਜੁੜੀਆਂ ਹੋਈਆਂ ਕੁਝ?
ਹਾਂਜੀ, ਬਹੁਤ ਸਾਰੇ ਕਿਸਾਨ ਬੀਬੀਆਂ ਨੇ, ਜਿੱਦਾਂ ਤੁਸੀਂ ਕਹਿ ਲਓ ਕਿ ਜਿੱਦਾਂ ਮੱਕੀ ਦੇ ਉਤਪਾਦ ਦੇ ਵਿੱਚ ਜਾਂ ਹਲਦੀ ਦੇ ਉਤਪਾਦ ਦੇ ਵਿੱਚ ਉਹ ਆਪਣੇ ਪ੍ਰੋਡਕਟਸ ਜਿਹੜੇ ਲੈ ਕੇ ਆਉਂਦੇ ਨੇ। ਅੱਗੇ ਕੁਛ ਕੁਛ ਮੰਨ ਲਓ ਕਿ ਕੁਛ ਅੱਗੇ ਪਲੈਨਿੰਗਸ ਹੈਗੀਆਂ ਨੇ, ਜਿੱਦਾਂ ਸਰ੍ਹੋਂ ਦਾ ਤੇਲ ਜਾਂ ਅਚਾਰ, ਜਿਹੜੇ ਆਪਾਂ ਲੋਕਲ ਲੈਵਲ 'ਤੇ ਅਚਾਰ, ਚਟਣੀਆਂ, ਇਹ ਸਾਰੀਆਂ ਚੀਜ਼ਾਂ, ਮੁਰੱਬੇ ਵੇਚਣ ਦਾ ਅੱਗੇ ਹਲੇ ਪਲੈਨਿੰਗ, ਉਹ ਲੋਕ ਹਲੇ ਮੈਂਬਰ ਸਾਡੇ ਨਾਲ ਜੁੜ ਰਹੇ ਨੇ, ਤਾਂ ਸਾਡਾ ਅੱਗੇ ਹਲੇ ਇਹ ਵੀ ਪਲੈਨ ਹੈ।
ਜਦੋਂ ਅਸੀਂ ਮੰਨ ਲਓ ਕੋਈ ਸਾਡੇ ਕੋਲ ਚੀਜ਼ ਆ ਗਈ, ਮੰਨ ਲਓ ਸ਼ਹਿਦ ਹੀ ਆ ਗਿਆ, ਉਹਦੀ ਪੈਕਿੰਗ ਕਰਨੀ ਆ ਅਸੀਂ, ਤੇ ਬੜਾ ਉਹਦੇ ਲਈ ਝੰਜਟ ਬੜਾ ਆ, ਸ਼ੀਸ਼ੀਆਂ ਵੀ ਲਿਆਉਣੀਆਂ, ਲੇਬਲਿੰਗ ਵੀ ਉਹਦਾ ਛਪਾਉਣੇ ਨੇ, ਫਿਰ ਉਹਨੂੰ ਲਾਉਣਾ ਆ, ਹੈ ਨਾ, ਸੋ ਸੈਂਪਲ ਵੀ ਟੈਸਟ ਕਰਾਉਣਾ ਆ।
ਹਾਂਜੀ। ਹਾਂਜੀ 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 ਹਾਂ ਹਾਂਜੀ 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 ਬਿਲਕੁਲ ਜੀ, ਹਾਂਜੀ।
ਅਤੇ ਤੁਹਾਨੂੰ ਮੈਨੂੰ ਲੱਗਦਾ ਵੀ ਜਿਹੜਾ ਸਿਹਤ ਵਿਭਾਗ ਤੋਂ ਵੀ ਲਾਇਸੈਂਸ ਲੈਣਾ ਪਊਗਾ, ਹਨਾ?
ਹਾਂਜੀ ਹਾਂ, ਪ- ਹਾਂ ਲਾਇਸੈਂਸ ਲੈਣਾ ਪੈਂਦਾ, ਹਾਂਜੀ।
ਸੋ ਫਿਰ ਇਹ ਸਾਰਾ ਕੁਝ ਕਿੰਨੇ ਕੁ ਮੈਂਬਰ ਰਲ ਕੇ ਜਿਹੜੇ ਕਰਦੇ ਹੋ ਤੁਸੀਂ, ਕਿੱਥੇ ਕਰਦੇ ਹੋ ਬਹਿ ਕੇ?
ਇਹ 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 ਸਾਡੀ ਜੀ ਟੀਮ ਹੈ ਜੀ ਮੈਂਬਰਸ ਦੀ, ਜਿਵੇਂ ਕਿ ਤਿੰਨ ਜਿਵੇਂ ਸਾਡੇ ਜਿਹੜੇ ਮੈਂਬਰਸ ਨੇ ਜੀ ਗਰੁੱਪ ਦੇ ਸਮੂਹ ਦੇ, ਉਹਨਾਂ ਵਿੱਚੋਂ ਜਿਵੇਂ ਕੁਛ ਮੈਂਬਰ ਜਾ ਕੇ ਸ਼ੀਸ਼ੀਆਂ ਦੀ ਜਾਂਚ ਕਰਦੇ ਨੇ ਜੀ, ਵਧੀਆ ਸ਼ੀਸ਼ੀ ਗਲਾਸ ਜਿਹੜਾ ਆਪਾਂ ਵਰਤੀਏ, ਕਿਉਂਕਿ ਵਧੀਆ ਰਹਿੰਦਾ ਜੀ ਸ਼ਹਿਦ ਨੂੰ ਜੇ ਆਪਾਂ ਗਲਾਸ 'ਚ ਯੂਜ਼ ਕਰੀਏ ਜੀ। ਪਲਾਸਟਿਕ ਦੇ ਵਿੱਚ ਫੂਡ ਫੂਡ ਗ੍ਰੇਡ ਪਲਾਸਟਿਕ ਤੁਸੀਂ ਯੂਜ਼ ਕਰੋ ਜੀ ਜੇ ਕਰਨਾ ਹੈ। ਦੂਸਰਾ ਜਿਹੜਾ ਪਲਾਸਟਿਕ ਹੈ ਜੀ ਉਹ ਬੈਨੀਫਿਸ਼ੀਅਲ ਘੱਟ ਹੈ ਜੀ। ਅਤੇ ਉਸ ਤੋਂ ਇਲਾਵਾ ਸਾਡੇ ਜਿਹੜੇ ਮੈਂਬਰਸ ਨੇ ਜੀ ਕੁਛ ਉਹ ਮਾਰਕੀਟ ਸਟੱਡੀ ਕਰਦੇ ਨੇ ਜੀ, ਜਿਵੇਂ ਕਿ ਕਿੱਥੇ ਆਪਾਂ ਵਧੀਆ ਆਪਣੇ ਕੋਲ ਸੇਲਸ ਪਰਸਨ ਮਿਲ ਸਕਣ ਆਪਾਂ ਨੂੰ। ਜਿਵੇਂ ਜ਼ਿਆਦਾਤਰ ਅਸੀਂ ਸ਼ੋਪਸ ਵਗੈਰਾ ਦੇ ਉੱਤੇ ਦਿੰਦੇ ਹਾਂ ਜੀ, ਜਿਵੇਂ ਲੋਕਲ ਜਿਵੇਂ ਸਰਹੰਦ ਹੋ ਗਿਆ, ਫਤਿਹਗੜ੍ਹ ਸਾਹਿਬ, ਗੋਬਿੰਦਗੜ੍ਹ ਹੋ ਗਿਆ ਜੀ, ਅਤੇ ਬਾਕੀ ਖਮਾਣੋ, ਖੰਨਾ, ਸਾਰੇ ਸ਼ੋਪਸ ਦੇ ਉੱਤੇ ਅਸੀਂ ਸ਼ਹਿਦ ਪ੍ਰੋਵਾਈਡ ਕਰਦੇ ਹਾਂ ਕਿ ਵਧੀਆ ਜਿੱਥੇ ਵੱਧ ਤੋਂ ਵੱਧ ਲੋਕਾਂ ਦੇ ਸਮੂਹ ਖਰੀਦਣ ਆਉਂਦੇ ਨੇ, ਕਿਉਂਕਿ ਸਾਡੀ ਐਫ ਪੀ ਓ ਬਾਰੇ ਹਜੇ ਲੋਕਾਂ ਨੂੰ ਜਾਣਕਾਰੀ ਘੱਟ ਹੈ ਜੀ। ਇਸ ਕਰਕੇ ਵੈਸੇ ਸਾਡੇ ਕੋਲ WhatsApp number 'ਤੇ ਅਤੇ ਤੁਸੀਂ ਸਾਡੇ ਪੇਜ ਦੇ ਉੱਪਰ ਵੀ ਆ ਕੇ ਸਾਡੇ ਤੋਂ ਔਡਰ ਬੁੱਕ ਕਰ ਸਕਦੇ ਨੇ ਜੀ ਪਰਸਨਸ।
ਤੁਸੀਂ ਕਾਫੀ ਸੁਸਾਇਟੀਆਂ ਚਲਾ ਰਹੇ ਹੋ, ਤੁਸੀਂ ਕਹਿੰਦੇ ਹੋ, ਕਹਿਣ ਦਾ ਐਫ ਪੀ ਓ ਚਲਾ ਰਹੇ ਹੋ, ਛੇ ਕਿਹਾ ਤੁਸੀਂ ਚਲਾ ਰਹੇ ਹੋ, ਸਾਰੀਆਂ ਦੇ ਵਿੱਚ ਹੀ ਇਹੀ ਕੰਮ ਹੈ ਜਾਂ ਡਿਫਰੈਂਟ ਕੰਮ ਵੀ ਹੈਗਾ ਕਿਸੇ 'ਚ?
ਨਹੀਂ ਜੀ, ਜਿੱਦਾਂ ਸਤੂਦਰ ਦੇਸ਼ ਹੈ, ਇਹਦੇ ਵਿੱਚ ਜਿਹੜਾ ਸਾਡਾ ਫੋਕਸ ਪ੍ਰੋਡਕਟ ਜਿਹੜਾ ਗਵਰਨਮੈਂਟ ਨੇ ਸਾਨੂੰ ਬਲਾਕ ਵਾਈਜ਼ ਦਿੱਤਾ ਹੈ, ਉਹ bee bee keeping and honey ਹੈ। ਬਟ ਅਸੀਂ ਕਿਹਾ ਗਵਰਨਮੈਂਟ ਨੂੰ ਕਿ ਵੀ ਬੀ ਕੀਪਿੰਗ ਇਕੱਲਾ ਤਾਂ ਉਹ ਕਰ ਹੀ ਜਾਂਦਾ, ਲੇਕਿਨ ਹੁਣ ਬਾਕੀ agriculture, because bee keeping is kind of a hobby. ਇਹ ਪਹਿਲਾਂ ਫਾਰਮਰ ਦਸ ਕੁ ਡੱਬੇ ਰੱਖ ਕੇ ਦੇਖਦਾ ਹੈ, ਫਿਰ ਉਹਨੂੰ ਕਮਰਸ਼ਲਾਈਜ਼ ਕਰਦਾ ਹੈ, ਹੈ ਨਾ, ਫਿਰ ਉਹ ਵੱਡੇ ਤੇ ਪੈਮਾਨੇ 'ਤੇ ਚਲਾ ਜਾਂਦਾ। ਤਾਂ ਜਿਹੜੇ ਐਗਰੀਕਲਚਰ 'ਚ ਜੁੜੇ ਨੇ, ਉਹ ਜਿਹੜੇ ਮਾ ਮੇਨ ਜਿੱਦਾਂ ਗਵਰਨਮੈਂਟ ਚਾਹੁੰਦੀ ਹੈ ਸਾਨੂੰ ਕਿ ਝੋਨਾ ਅਤੇ ਕਣਕ ਤੋਂ ਬਾਹਰ ਕੱਢਣਾ ਆਪਣੇ ਫਾਰਮਰਸ ਨੂੰ, ਤੋ ਆਲਟਰਨੇਟ ਅਸੀਂ ਕੋਈ ਅਸੀਂ ਉੱਥੇ ਕਰ ਰਹੇ ਹਾਂ ਜੀ, ਮਿਲਟ ਦੀ ਫਾਰਮਿੰਗ ਦਾ ਸੋਚ ਰਹੇ ਹਾਂ, then ਹਲਦੀ, then popcorn, ਮੱਕੀ, ਇਸ ਤਰੀਕੇ ਨਾਲ ਡਿਵਰਸੀਫਿਕੇਸ਼ਨ ਕਰਨ ਦਾ ਸਾਡਾ ਮੇਨ ਮਕਸਦ ਹੈਗਾ। ਬਟ ਜਿਹੜਾ ਫੋਕਸ ਸਾਡਾ ਹੈਗਾ ਪ੍ਰੋਡਕਟ, that is ਹਨੀ। ਅੱਛਾ, ਮੈਂ ਹਨੀ ਦੇ ਉੱਤੇ ਥੋੜ੍ਹੀ ਇੱਕ ਗੱਲ ਕਰਨਾ ਚਾਹੁੰਦਾ ਹਾਂ। ਸਾਨੂੰ ਕਿਹੜੀ ਡਿਫੀਕਲਟੀ ਆ ਰਹੀ ਹੈ? ਡਿਫੀਕਲਟੀ ਕੀ ਹੈ ਕਿ ਅੱਜ ਤੱਕ ਹਨੀ ਦੇ ਵਿੱਚ ਇੰਡੀਅਨ ਮਾਰਕੀਟ ਦੇ ਵਿੱਚ ਇੰਨੀ ਜ਼ਿਆਦਾ ਐਡਲਟਰੇਸ਼ਨ ਹੋ ਗਈ ਆ, ਔਰ ਉਹ ਨਾਮ ਨਹੀਂ ਲੈਣਾ ਚਾਹੁੰਦਾ, ਦੋ ਤਿੰਨ ਵੱਡੇ ਗਰੁੱਪ ਨੇ, ਉਸ ਕਰਕੇ ਸਾਡਾ ਹਨੀ ਦੀ ਇੰਨੀ ਬਦਨਾਮੀ ਆ ਬਾਹਰ ਦੀ ਕੰਟਰੀ ਦੇ ਵਿੱਚ, nobody wants to buy it. ਹੁਣ ਅਸੀਂ ਉਸ ਚੀਜ਼ ਨੂੰ ਖਤਮ ਕਰਕੇ ਅਸੀਂ ਉਹਦੀ ਇੱਕ ਇੱਕ ਤਰ੍ਹਾਂ ਦੀ ਕੈਂਪੇਨਿੰਗ ਕਰ ਰਹੇ ਹਾਂ, ਸੈਂਪਲਸ ਭੇਜ ਰਹੇ ਹਾਂ, ਐਂਡ ਹੋਪਫੁਲੀ ਇੱਕ ਸਾਲ ਡੇਢ ਸਾਲ ਹੋਰ ਲੱਗੇਗਾ, ਇਹ ਜਿਹੜਾ ਮਿੱਥ ਹੈ ਇਹ ਅਸੀਂ ਖਤਮ ਕਰ ਦਾਂਗੇ ਔਰ ਅਸੀਂ ਪਿਓਰ ਹਨੀ ਸਾਰਿਆਂ ਨੂੰ ਦੇਵਾਂਗੇ, ਡੋਮੈਸਟਿਕ 'ਚ ਵੀ ਦੇਵਾਂਗੇ, ਐਕਸਪੋਰਟ 'ਚ ਵੀ ਦੇਵਾਂਗੇ। ਜਿਹੜੇ ਜਿਹੜੇ ਮੈਂਬਰ ਨੇ, ਉਹ ਮੈਂਬਰਸ਼ਿਪ ਨਹੀਂ ਹੈ ਦੋ ਹਜ਼ਾਰ, that is share holding, ਉਹਦਾ ਸ਼ੇਅਰ ਹੈ। ਉਹਨੇ ਸਾਡੇ ਕੋਲ ਸ਼ੇਅਰ ਲੈਣੇ ਦੋ ਹਜ਼ਾਰ ਰੁਪਏ ਦੇ ਔਰ ਉਹਨੂੰ ਉਨਾ ਹੀ ਗਵਰਨਮੈਂਟ ਨੇ ਦੇ ਦੇਣਾ, ਯਾਨੀ ਕਿ ਉਹਦੇ ਨਾਮ ਦਾ ਚਾਰ ਹਜ਼ਾਰ ਦਾ ਸ਼ੇਅਰ ਹੋ ਜਾਏਗਾ।
ਮੈਂ ਤੁਹਾਡੀ ਨਾਲ ਬਿਲਕੁਲ ਸਹਿਮਤ ਹਾਂ ਜੀ। ਸਾਡੇ ਕਿਸਾਨ ਵੀਰੇ ਜਾਣਦੇ ਆ ਜਿਹੜੇ ਐਫ ਪੀ ਓ ਦੇ ਨਾਲ ਜੁੜੇ ਆ ਕਿ ਉਹ ਜਿਹੜੀ ਹੈ ਮੈਂਬਰਸ਼ਿਪ ਜਿੰਨੀ ਉਹਨਾਂ ਨੇ ਦੇਣੀ ਆ, ਮੰਨ ਲਓ ਸਾਰੇ ਮੈਂਬਰਾਂ ਨੇ ਦੋ ਲੱਖ ਇਕੱਠਾ ਕਰ ਲਿਆ ਤਾਂ ਦੋ ਲੱਖ ਸਰਕਾਰ ਨੇ ਦੇ ਦੇਣਾ, ਤਾਂ ਚਾਰ ਲੱਖ ਦੇ ਵਿੱਚ ਜਿਹੜਾ ਕੰਮ ਅੱਗੇ ਤੁਰਨਾ ਆ। ਸੋ ਕਿਸਾਨ ਵੀਰੋ, ਤੁਹਾਡੀ ਉਹ ਮੈਂਬਰਸ਼ਿਪ ਬਿਲਕੁਲ ਬਰਕਰਾਰ ਆ, ਕਹਿਣ ਦਾ ਭਾਵ ਤੁਹਾਡਾ ਜਿਹੜਾ ਸ਼ੇਅਰ ਆ ਉਹ ਬਿਲਕੁਲ ਬਰਕਰਾਰ ਰਹੂਗਾ ਤੇ ਇਹ ਕਿਸੇ ਸਮੇਂ ਕਢਾ ਵੀ ਸਕਦਾ ਜੀ ਮੈਂਬਰ?
ਤਿੰਨ ਸਾਲ ਤੱਕ ਲੌਕ ਇਨ ਹੈ, ਉਹਦੇ ਬਾਅਦ ਉਹ ਵੇਚਣਾ ਚਾਹੀਦਾ ਵੇਚ ਸਕਦਾ।
ਹਾਂ, ਸੋ ਕਿਸਾਨ ਵੀਰੋ, ਜ਼ਰੂਰੀ ਨਹੀਂ ਹੈ ਅਸੀਂ ਉਹਦੇ ਨਾਲ ਜੁੜੇ ਹੀ ਰਹਿਣਾ। ਜੇ ਤੁਹਾਨੂੰ ਨਹੀਂ ਲੱਗਦਾ ਵੀ ਮੈਂ ਨਹੀਂ ਇਹਦੇ ਨਾਲ ਜੁੜ ਸਕਦਾ ਅੱਗੇ ਤੋਂ, ਮੇਰੀ ਮਜਬੂਰੀ ਹੈ, ਤਾਂ ਤੁਸੀਂ ਉਹ ਰਕਮ ਆ ਜਿਹੜੀ ਉਹ ਵਾਪਸ ਵੀ ਲੈ ਸਕਦੇ ਹੋ। ਅੱਛਾ, ਗੱਲ ਇਹ ਆ ਵੀ ਦੇਖੋ, ਨਵੇਂ ਮੈਂਬਰ ਜੁੜਨ, ਵਧੇਰੇ ਉਤਪਾਦ ਲੈ ਕੇ ਆਉਣ। ਮੈਂ ਮੰਨਦਾ ਤੁਸੀਂ ਨਾਮ ਆ ਜਿਹੜਾ ਉਹ ਤੁਹਾਡਾ, ਤੁਹਾਨੂੰ ਜਿਹੜੀ ਅਲਾਟ ਹੋਇਆ ਉਹ ਸ਼ਹਿਦ ਦੇ ਨਾਲ ਹੀ ਇਹ ਜਿਹੜੀਆਂ ਐਫ ਪੀ ਓਜ਼ ਅਲਾਟ ਹੋਈਆਂ ਨੇ ਵੀ ਇਹੀ ਕੰਮ ਆਪਾਂ ਕਰਨਾ, ਕਿਉਂਕਿ ਹੋ ਸਕਦਾ ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ਹਿਦ ਹੀ ਜ਼ਿਆਦਾ ਹੁੰਦਾ ਹੋਵੇ ਅਤੇ ਬਾਕੀ ਡਿਸਟ੍ਰਿਕਟ ਦੇ ਵਿੱਚ ਕਿਸੇ ਦੇ ਵਿੱਚ ਸਬਜ਼ੀਆਂ ਬਹੁਤ ਹੁੰਦੀਆਂ, ਕਿਸੇ 'ਚ ਹੋਰ ਬੜਾ ਕੁਛ ਹੁੰਦਾ ਹੈ ਜ਼ਿਲ੍ਹਿਆਂ ਦੇ ਵਿੱਚ। ਸੋ ਥੋੜ੍ਹਾ ਜਿਹਾ ਵਿਸਥਾਰ ਨਾਲ ਦੱਸ ਦਿਓ ਸਾਨੂੰ ਕਿ ਉਹ ਵੀ ਚੀਜ਼ਾਂ ਇਹਦੇ ਵਿੱਚ ਆਉਣ, ਕਿਸਾਨ ਵੀਰ ਕੀ ਕਰਨ ਅੱਗੇ।
ਅੱਛਾ, ਹੁਣ ਜਿੱਦਾਂ ਸਾਡੇ ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ ਉੱਥੇ ਚਾਰ ਬਲਾਕ, ਛੇ ਬਲਾਕ ਨੇ ਸਾਡੇ ਕੋਲ। ਉੱਥੇ ਦਾ ਪ੍ਰੋਡਕਟ ਕੀ ਹੈ? Mustard oil seeds, mustard mustard oil, vegetables ਅਤੇ ਰੈੱਡ ਚਿਲੀ।
ਜੀ ਜੀ ਸਰ੍ਹੋਂ ਦਾ ਤੇਲ
ਉੱਥੇ ਮਿਰਚ ਬਹੁਤ ਹੁੰਦੀ ਹੈ, ਲਾਲ ਮਿਰਚ, ਅਤੇ ਉਹ ਉਹ ਹੈਗਾ ਉੱਥੇ ਦੇ ਫੋਕਸ ਪ੍ਰੋਡਕਟ। ਔਰ ਉਹ ਅਸੀਂ ਮਿਰਚ ਦੇ ਸਾਨੂੰ ਚਾਈਨਾ ਤੋਂ ਔਡਰ ਵੀ ਮਿਲਣ ਲੱਗੇ ਉੱਥੇ, ਅਸੀਂ ਆਲਰੇਡੀ ਸੈਂਪਲ ਭੇਜੇ ਨੇ। ਲਾਲ ਮਿਰਚ ਉੱਥੇ ਦੀ ਬੜੀ ਮਸ਼ਹੂਰ ਹੈ, ਤੇਜਾ ਮਿਰਚ ਕਹਿੰਦੇ ਆਪਾਂ ਉਹਨੂੰ।
ਜੀ।
ਐਂਡ ਉਹਦਾ ਹੁਣ ਉਹਦੀ ਅਸੀਂ ਪਲਵਰਾਈਜ਼ਿੰਗ ਪਲਾਂਟ ਵੀ ਲਗਾਉਣ ਲੱਗੇ ਹਾਂ। ਐਂਡ ਇੱਕ ਹਰੀ ਮਿਰਚ ਦਾ ਸੌਸ ਬਣਾਉਣਾ, ਉਹ ਅਸੀਂ ਗੌਰਮੈਂਟ ਤੋਂ ਅਪਰੂਵ ਕਰਾ ਲਿਆ ਪ੍ਰੋਜੈਕਟ। ਮੋਸਟ ਪ੍ਰੋਬਬਲੀ ਉਹ ਅਗਰ ਸੈਂਕਸ਼ਨ ਹੋ ਗਿਆ ਤਾਂ ਇਹ ਇੱਕ ਨਵਾਂ ਚੀਜ਼ ਉੱਥੇ ਗੁਰੂ ਹਰਸਹਾਏ ਕਰਕੇ ਬਲੋਕ ਹੈ ਅਤੇ ਮਮਦੋਟ ਬਲੋਕ ਹੈ, ਇਹ ਬਿਲਕੁਲ ਬਾਰਡਰ ਏਰੀਏ 'ਚ ਲੱਗੇ ਨੇ ਅਤੇ ਉੱਥੇ ਦੇ ਫਾਰਮਰਸ ਇਹ ਕਰ ਰਹੇ ਨੇ।
ਸੋ ਦੇਖੋ ਕਿਸਾਨ ਵੀਰੋ, ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨਸ ਨੇ ਬਹੁਤ ਵਧੀਆ ਕੰਮ ਆ ਜਿਹੜਾ ਉਹ ਕਰ ਰਹੀਆਂ ਨੇ। ਲੋੜ ਹੈ ਸਾਨੂੰ ਆਪਣਾ ਪੂਰਾ ਸਹਿਯੋਗ ਦੇਣ ਦੀ ਇਹਨਾਂ ਨੂੰ। ਆਪਾਂ ਜਿਹੜੇ ਮੈਂਬਰ ਬਣੇ ਆ ਜਾਂ ਨਵੇਂ ਬਣਨਗੇ, ਆਪਾਂ ਆਪਣੇ ਤਨੋਂ ਮਨੋਂ ਇਹਦੇ ਨਾਲ ਜੁੜੀਏ ਤਾਂ ਕਿ ਆਪਾਂ ਇਹਨਾਂ ਨੂੰ ਕਾਮਯਾਬ ਕਰਕੇ ਪੰਜਾਬ ਦਾ ਨਾਮ ਰੌਸ਼ਨ ਕਰੀਏ ਅਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਸੋ ਸਾਰੇ ਮੈਂਬਰਸ ਜਿਨ੍ਹਾਂ ਨੇ ਮੈਨੂੰ ਇਹ ਜਾਣਕਾਰੀ ਦਿੱਤੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
Thank you.
ਪਿਆਰੇ ਕਿਸਾਨ ਵੀਰੋ, ਐਫ ਪੀ ਓ ਯਾਨੀ ਕਿ ਕਿਸਾਨ ਉਤਪਾਦਕ ਸੰਗਠਨ ਦੇ ਨਾਲ ਜੁੜ ਕੇ ਤੁਸੀਂ ਚੰਗਾ ਮੁਨਾਫਾ ਕਮਾ ਸਕਦੇ ਹੋ। ਉਮੀਦ ਕਰਦੇ ਹਾਂ ਸਾਡੀ ਇਹ ਪੇਸ਼ਕਸ਼ ਤੁਹਾਨੂੰ ਪਸੰਦ ਆਈ ਹੋਵੇਗੀ। ਨਵਾਂ ਵਿਸ਼ਾ, ਨਵੀਂ ਜਾਣਕਾਰੀ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਨਵਦੀਪ ਕੌਰ ਨੂੰ ਦਿਓ ਇਜਾਜ਼ਤ। ਧੰਨਵਾਦ।